ਆ ਗਿਆ ਬਾਈ ਤਾਂ
ਔਰ ਇਹਦੀ ਬੀਬੀ ਬੈਠੀ ਹੁੰਦੀ ਹੈ ਕਈ ਵਾਰ।
ਹੌਸਲੇ ਨਾ ਖਾਲੀਆਂ ਅਗਲੇ ਤੋਂ। ਹੋਰ ਬਾਈ ਮੰਨ ਲਓ ਠੀਕ ਹੈ?
ਵਧੀਆ ਵਧੀਆ, ਤੁਸੀਂ ਦੱਸੋ ਜੀ। ਹੋਰ ਠੀਕ ਹੋ ਜੀ?
ਹਾਂ, ਆਹ ਮਾੜਾ ਜਿਹਾ ਕੱਢ ਕੇ ਦੇਖੀ ਆਪਣਾ ਪੈਨਸ਼ਨ ਆ ਗਈ ਭਲਾ।
ਅੱਛਾ ਕੀ? ਅੱਛਾ, ਪੈਨਸ਼ਨ ਦੇਖਣੀ ਆਪਾਂ ਦੇਖ ਲੈਂਦੇ।
ਹਾਂ
ਤੇਰਾ ਸਾਲਾ ਮੂਹਰੀ ਬੈਠਾ ਵਾ ਇੱਥੇ, ਅੱਗੇ ਤੇਰੀ
ਬਹਿ ਜਾ ਕੋਈ ਨਾ,
ਕੋਈ ਨਾ, ਕੋਈ ਨਹੀਂ।
ਬੀਬੀ ਬੈਠੀ ਹੁੰਦੀ ਆ ਓਏ। ਹੈ, ਅੱਗੇ ਤੇਰੀ ਬੀਬੀ ਬੈਠੀ ਹੁੰਦੀ ਆ ਉਰੇ।
ਉਹ ਉਹ ਤੂੰ ਬੱਸ ਕਰਿਆ ਕਰਦਾ ਆ ਕਿਸੇ ਟਾਈਮ।
ਉਹ ਇੰਨੇ ਰੱਖਦਾ ਨਹੀਂ ਨਚਲਾ ਬਹਿ ਜਾ। ਬੀਬੀ ਦਾ ਦੱਸ ਕੀ ਉਹ ਕਰਾਉਣਾ ਹੈਗਾ।
ਕੋਈ ਨਹੀਂ, ਕੋਈ ਨਹੀਂ, ਮੈਂ ਦੇਖਦਾ ਜੀ, ਦੇਖ। ਆ ਗਈ ਜੀ।
ਆ ਗਈ ਭਰਪੂਰ ਦੇ ਨਾਂ ਤੇ।
ਹਾਂ ਜੀ, ਹਾਂ ਜੀ, ਕਢਵਾਉਣੀ ਲੈ ਫਿਰ ਐਂ ਕਰੋ,
ਲੈ ਹੋਰ ਹੁਣ ਕਢਵਾਉਣਾ ਮੇਰਾ ਜਿਹੜਾ ਕਢਾਉਣ ਪਜਦਾ ਤਾਂ ਕੀ ਕੁਛ ਹੋਈ ਜਾਂਦਾ ਤੜਕੇ ਦਾ ਘਰੇ।
ਲੈ ਤੇ।
ਇਹ ਤੇ ਨਹੀਂ ਮੈਂ ਲਾਉਂਦਾ, ਪਹਿਲਾਂ ਤਾਂ ਕਦੇ ਲਵਾਉਂਦਾ ਨਹੀਂ ਸੀ ਇੱਥੇ ਮੇਰੇ ਛੱਡਦਾ। ਹੋਰ ਨਾ ਜ਼ਮੀਨ ਨਾ ਕਰਾ ਲਈ ਤੂੰ
ਓਏ ਉਹ ਨਹੀਂ ਨਹੀਂ,
ਓਏ ਧਾਰ ਕੱਟ ਨਾਲ ਲਾਉਣਾ ਪੈਂਦਾ ਹੈ।
ਹੈਂ?
ਉਹ ਨਹੀਂ ਨਹੀਂ, ਤੂੰ ਅੰਗੂਠਾ ਲਾ।
ਆ ਉਹ ਥੁੱਕ ਨਾ ਲਾ, ਇਹ ਤਾਂ ਰਗੜ ਲੈ ਐ ਨਾ ਕੰਧ ਤੇ।
ਲਾਓ ਲਾਓ, ਅੰਗੂਠਾ ਲਾਓ।
ਕਰੰਟ ਕਰੰਟ ਤਾਂ ਨਹੀਂ ਮਾਰਦੀ ਹੈ?
ਉਹ ਨਹੀਂ, ਕੁਛ ਨਹੀਂ ਕਰਦੀ ਬਾਬਾ।
ਦੇਖ
ਇੱਕ ਵਾਰੀ ਹੋਰ ਲਾ।
ਲੈ ਲੈ।
ਅੱਗੇ ਇੱਕ ਵਾਰ ਲੱਗਦਾ ਹੂੰ।
ਨਾ ਨਾ, ਹੁਣ ਨਹੀਂ ਲੱਗਦਾ ਜੀ। ਇੱਕ ਵਾਰ ਆ ਗਈ ਜੀ, ਨਿਕਲੇ ਜੀ।
ਅੱਛਾ ਠੀਕ ਆ।
ਹਾਂ ਜੀ,
ਮੈਂ ਤੈਨੂੰ ਹੋਰ ਕਹਿੰਦਾ ਸੀ ਗੱਲ ਆ।
ਹਾਂਜੀ ਹਾਂਜੀ,
ਆ ਮੇਰੀ ਵੀ ਦੇਖ ਲਾ, ਮੇਲਾ ਸਿਉ
ਖੜ ਜਾਓ, ਖੜ ਜਾਓ ਫਿਰ, ਇੱਕ ਮਿੰਟ, ਇੱਕ ਮਿੰਟ।
ਹਟ ਜਾ, ਇਹ ਤਾਂ ਮੇਰੀ ਚੱਲ ਰਹੀ ਆ ਉੱਥੇ ਮੂਹਰੇ ਕਾਪੀ ਤੇਰੀ ਬਗ ਮਗਰੋਂ ਲੁਕੂ ਬਾਜੀ, ਤੇਰੀ ਕਾਪੀ ਮੇਰੀ ਆ ਮੂਹਰੇ।
ਚਲੋ ਲਾ ਤੁਸੀਂ ਵੀ ਲਾ ਦਿਓ ਜੀ। ਨਾਮ ਕੀ ਹੈ ਤੁਹਾਡਾ ਜੀ?
ਮੇਲਾ ਮੇਲਾ ਤਾਇਆ ਲਿਖ ਲਾ।
ਮੇਲਾ। ਲਾਓ ਲਾਓ, ਠੀਕ ਹੈ, ਠੀਕ ਹੈ। ਲਿਖਣਾ ਨਹੀਂਗਾ, ਇਹ ਤੇ ਆਉਂਦਾ ਲਿਖੇ ਜੀ।
ਉਹਦਾ ਕਾਤਕ ਚੱਕਣਗੇ ਉਹ ਨਿੱਟ ਕਾਤਕ ਚੱਕੂ ਤੇਰੇ
ਹਾਂ, ਬਸ ਚੱਕ ਲਓ, ਚੱਕ ਲਓ ਜੀ, ਬਸ ਇੰਨਾ ਹੀ ਹੋ ਪਿਆ।
ਅੱਛਾ,
ਬੱਤ ਭੰਨੇਗੇ ਇਹਨੂੰ।
ਦੂਰ ਦੂਰੀ ਵਾਰ ਨਹੀਂ ਲੱਤਣਾ।
ਆ ਗਈ, ਆ ਗਈ, ਬਸ ਬਸ, ਹੋਰ ਤੇ ਇੱਕ ਰੰਜ ਆ ਗਈ।
ਮੈਂ ਕਹਿਣਾ ਸੀ ਮਹਾਂ ਪਿਲਸਣਾ, ਜਿਵੇਂ ਹੁਣ ਮੰਨ ਲਾ ਮੇਰੀ ਪਿਲਸਣ ਆਉਂਦੀ ਐ, ਇਹ ਮੈਂ ਹੀ ਕਢਾ ਸਕਦਾ, ਕੋਈ ਗੈਰ ਬੰਦਾ ਤਾਂ ਨਹੀਂ ਕਿਤੇ ਸਾਡਾ ਜਵਾਕ ਆ ਜੇ ਜਾਂ ਮੇਰੀ ਬਹੂ ਆ ਜੇ।
ਹਾਂਜੀ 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 ਹਾਂਜੀ। ਨਾ, ਜਮੀ ਨਹੀਂ ਮਾਂ ਜੀ, ਨਾ ਨਾ, ਨਹੀਂ, ਜਮੀ ਕਢਾ ਸਕਦਾ ਜੀ।
ਬਸ ਠੀਕ ਆ।
ਹਾਂ ਜੀ, ਹਾਂ ਜੀ,
ਮੇਰੀ ਗੱਲ ਸੁਣ, ਸੀਰੇ ਕੀ ਰਾਣੀ ਆ ਗਈ ਓਏ, ਕੜਾ ਗਈ ਉਹ ਹੈ।
ਹਾਂ, ਲੈ ਗਏ ਤਕੜਾ ਕੇ। ਨਾ ਮੈਨੂੰ ਇਹ ਦੱਸੋ ਜੀ ਤਾਇਆ ਜੀ।
ਐਂ ਕਰ, ਇੱਥੋਂ ਬੋਟ ਕੇ ਫੜਾ ਦੇ, ਪੜਦੇ ਦੇ ਨਾਲ ਪੈਸੇ ਫੜਾ ਦੇ।
ਹਾਂਜੀ, ਹਾਂ, ਪੈਸੇ ਪਾਣਾ
ਉਹ ਮੇਰੇ ਵਾਲੇ ਵੀ ਫੜ ਲਈ ਓਏ,
ਹੈਂ
ਆਪਣੇ ਪਹਿਲਾਂ ਵੀ ਰਹਿੰਦੇ ਸੀ ਜੀ, ਬਕਾਇਆ ਰਹਿੰਦੀ।
ਮੇਰੇ ਵਾਲੇ ਫੜ ਲੈ,
ਖਰਚਾ ਮੈਂ ਆਹ ਪਾ ਲਾ ਪਹਿਲਾਂ ਜੇਬ 'ਚ, ਮੈਂ ਕਰਦਾ
ਮੇਰੇ ਵਾਲੇ ਵੀ ਇਹਨੂੰ ਫੜਾ ਦੇ ਉਹਦਾ
ਨਾ ਨਾ ਨਾ, ਆਪਣਾ ਪਹਿਲਾਂ ਬਕਾਇਆ ਰਹਿੰਦਾ ਸੀ, ਬਕਾਇਆ ਰਹਿੰਦੀ ਪਹਿਲਾਂ ਆਪਣਾ ਹੀ।
ਹੈਂ। ਬਕਾਇਆ ਲਿਖ ਲੈ, ਕੋਈ ਨਾ, ਆਪਾਂ ਕਿਹੜਾ ਪਿੰਡ ਛੱਡ ਕੇ ਜਾਂਦੇ ਆ।
ਪਿੰਡ ਛੱਡ ਕੇ ਮੈਂ ਦੋ ਸੌ ਰੁਪਇਆ ਪੱਲੇ ਦੇ ਦਿੰਦਾ, ਤੁਸੀਂ ਪਿੰਡ ਛੱਡ ਕੇ ਵਗ ਜਾਓ ਜੀ।
ਇਹ ਕੀ ਗੱਲਾਂ ਕਰਦਾ, ਤੇਰੇ ਬਾਪ ਨਾਲ ਬਹੁਤ ਲਿਹਾਜ਼ ਸੀ ਮੇਰੀ।
ਬਾਪ ਨਾਲ ਲਿਹਾਜ਼ੀ ਵੀ ਇੱਥੇ ਆਏ ਥੋੜੀ, ਮੈਂ ਊਂ ਥੋੜੀ ਬੈਠਾਂਗਾ, ਮੈਂ ਵੀ ਘਰ ਚਲਾਉਣਾ, ਮੈਂ ਵੀ ਘਰ ਚਲਾਉਣਾ ਆਪਦਾ।
ਹਾਂ, ਊਂ ਕਿਵੇਂ ਬੈਠਾ? ਮੂੰਹ ਤਾਂ ਊਂ ਵੀ ਨਹੀਂ ਬੈਠ ਸਕਦਾ ਕੋਈ। ਘਰ ਚਲਾਈ ਜਾ ਸੀ ਬਾਂਹ ਫੜਨਾ ਤੇਰੀ।
ਪੈਸੇ ਤਾਂ ਨੀ ਦਿੰਦੇ ਨਹੀਂ ਮੇਰੇ ਤੁਸੀਂ।
ਪੈਸੇ ਹੁਣ ਕਮਾ ਲਈ ਲਾ, ਪੰਦਰਾਂ ਸੌ ਤੇਰਾ ਲਿਖ ਲੈ, ਮੰਨ ਕੇ ਮੇਰੇ ਕਨੀ ਆ ਗਿਆ ਪਿਲਛਣ ਦਾ, ਇਹਦਾ ਵੀ ਆ ਗਿਆ, ਤੇਰੇ ਪੈਸੇ ਦਵਾਂਗੇ ਮੱਲਾ।
ਹੈ।
ਹੁਣ ਆਏ ਆ ਵੀ ਹੁਣ ਸਮਝ ਲੈ ਕਣਕ ਜੀਰੀ ਵੱਢ ਕੇ ਪੈਸੇ ਦੇ ਦਾਂਗੇ ਦੀਵਾਲੀ ਵੇਲੇ ਨੂੰ ਤੇਰੇ ਪੈਸੇ ਭਾਈ ਦੁੱਧ ਭਰ ਕੇ ਹਰੇ ਮਿਲਣਗੇ ਤੈਨੂੰ।
ਜੀਰੀ ਵੱਢ ਕੇ ਪੈਸੇ ਦੇ ਦਾਂਗੇ।
ਆਪਾਂ ਪੈਸੇ ਤਾਂ ਬਕਰੀ ਕਰਨੇ ਤੇਰੇ। ਤੂੰ ਘਰ ਦਾ ਜਵਾਕ
ਰਾਣੀ ਬੜੀ ਲੈ ਗਈ ਪਹਿਲੀ ਆ ਕੇ ਹੈ ਓਏ।
ਮਰਜ਼ੀ ਆ ਤੇਰੀ, ਮਰਜ਼ੀ ਆ ਤੇਰੀ ਤਾਂ।
ਹੈ, ਚੁੱਪ ਕਰ ਜਾ, ਘਰ ਦਾ ਜਵਾਕ ਹੈ। ਹੈਂ ਨਾ ਮਰਜ਼ੀ ਦਾ ਮਾਲਕ ਦੀ ਹੈ, ਆਪਣੀਆਂ ਦਾ ਦਵਾਵਾਂ ਨੇ।
ਚਲ ਠੀਕ ਹੈ, ਠੀਕ।
ਹਾਂ ਠੀਕ ਹੈ, ਚੰਗਾ। ਆਹੋ
ਆਟਾ ਸਾਡਾ ਖਾਈ ਆ ਜਾ ਕੋਈ।
ਉਰੇ ਤਾਂ ਜੇ ਸਿਕੰਦਰ ਦੀ ਬੀਬੀ ਆਈ, ਉਹਨੂੰ ਐਂ ਕਹਿੰਦੀ ਵੀ ਲੈ ਕੇ ਨਹੀਂ ਗਿਆ ਪਿਲਛਣ, ਉਹਦੀ ਆਈ ਨਹੀਂ ਹਜੇ। ਚੰਗਾ, ਉਹ ਇਹੋ ਜੀ ਉਹ ਨਹੀਂ ਪਤਾ ਮੰਗ ਰਾਜ ਵੀ ਪਿਲਛਣ ਜੇ ਉਹਦੀ ਕੱਟ ਕੇ ਆਨਾ ਨਾ ਲਈ ਮੇਰਾ ਨਹੀਂ ਤੇਰੇ ਤੇ ਮਾਣਾ ਨਹੀਂ ਤਾਂ ਕੇਚ ਕਰ ਦੂੰ।
ਕੋਈ ਨਹੀਂ, ਠੀਕ ਹੈ ਜੀ। ਨਹੀਂ ਨਾ, ਨਹੀਂ ਦਾਦਾ ਜੀ, ਨਹੀਂ ਦਾਦਾ ਜੀ।
ਹਾਂ ਚੱਲ ਭਾਈ,
ਬਾਲੇ ਹਰਾਮੀ ਨੇ। ਪੈ- ਪੈਨਸ਼ਨ ਲੈ ਕਢਵਾ ਕੇ ਮੈਨੂੰ ਪੈਨਸ਼ਨ ਦੇ ਕੇ ਇੱਕ ਆ ਨਾਲ ਰਲਾ ਫਿਰਦਾ ਪਿਆਰਾ ਪੂਰਾ ਜਿਹਾ, ਇਹ ਉਂਗਲਾਂ ਲਾਈ ਜਾਵੇ ਸਾਰਾ ਦਿਨ।
ਆਈ ਹੋ ਜਾ।
ਚੱਲ ਕੋਈ ਨਹੀਂ, ਲੈ ਗਏ।
ਹੈ ਓਏ,
ਪਿਲਛਣ ਤਾਂ ਨਹੀਂ ਛੱਡਦੇ ਨਹੀਂ ਜਵਾਕ ਪਿਲਛਣ ਤਾਂ।
ਉਹ ਮੇਰੀ ਗੱਲ ਸੁਣ, ਹੈ ਕੁਲਚਾ ਨਾ ਖਾ ਲਈਏ ਕਿ ਹੈ?
ਹਾਂ, ਉਹ ਕੀ ਡਬਲ ਰੋਟੀ ਦਾ ਖਾਣਾ ਯਾਰ,
ਉਹ ਭੈਣ ਦਾ ਇਹਦਾ ਸਮਾਨ ਬਾਹਲਾ ਪਾਉਂਦਾ ਮੋਢਾ।
ਬਾਲਾ ਕੀ ਬਈ ਕਾਜੂ ਪਾਊ। ਹਾਂ, ਲਾ ਦੇ ਦੋ ਕੁਚਲੇ।
ਆ ਮੁੰਡਾ ਦੋ ਕੁਲਚੇ ਲਈ ਆ, ਨਿੰਬੂ ਵੀ ਪਾ ਦੀ। ਹੈ ਮੈਂ ਤਾਂ ਖੱਟਾ ਜਿਹਾ ਖਾਣ ਨੂੰ ਬਲਾਈ ਦਿਲ ਕਰਦਾ।
ਜਦ ਮੇਰਾ ਸਾਲਾ ਨਿਆਣਾ ਹੋਣਾ ਤੇਰੇ ਛਾਲਾ ਖੱਟੇ ਦਾ।
ਨਾ ਸਾਲਾ ਕਸੂਤੇ ਹੀ ਬੋਲਦਾ, ਕਹਿੰਦਾ ਮੁਰਦਾ ਬੋਲੂ ਕਫਨ ਪਾੜੂ। ਇਹਦਾ ਇਹਦਾ
ਮਿਰਚ ਪਾ ਦੀ ਜਿਹੜਾ ਤੜਕੇ ਪਤਾ ਲੱਗੇ ਨੂੰ। ਚੰਗਾ,
ਮੇਰਾ ਇਹਦਾ ਘੱਟ ਮੈਂ ਤਾਂ ਸ਼ਿਕਾਇਤ ਆ ਬਵਾਸੀਰ ਦੀ।
ਫੇਰ ਰੇਤਾ ਪਵਾ ਲੈ ਇੱਥੋਂ।
ਐ ਥੋੜੀ ਹੁੰਦਾ ਭੈਣ ਦਾ ਟੌਪ ਦਾ ਬਣਾਉਂਦਾ।
ਕਿੰਨੇ ਪੈਸਿਆਂ ਦਾ ਬਾਈ?
ਵੀਹ ਰੁਪਏ
ਹੈਂ, ਵੀਹ ਵੀਹ ਦੂਣੀ ਦੋ ਵੀਸੀਆਂ ਹੋ ਗਈਆਂ, ਸਾਹਬ ਲਾ ਲੈ ਚਾਲੀ ਰੁਪਏ ਬਣ ਗਏ ਇਹਦੇ।
ਚਾਲੀ ਹੋ ਗਏ।
ਹੈਂ, ਪੈਨਸ਼ਨ ਤਾਂ ਇੱਥੇ ਹੀ ਲੱਗ ਜੂ, ਮੰਗ ਕੀ ਟੱਟੂ ਰਹਿ ਗਿਆ।
ਹੋਰ ਬਥੇਰਾ ਪਿਆ ਭੈਣ ਦਾ। ਅੱਜ ਤਾਂ ਤਿੰਨ ਹਜ਼ਾਰ ਰੁਪਏ ਦੇ ਮਾਲਕਾਂ ਤੋਂ ਇਹ ਭਾਈ।
ਹੋਰ ਅੱਜ ਕਿਹਦੇ ਲੈਣ ਦੇ ਆ, ਨੀਂਦ ਨਹੀਂ ਆਉਣੀ ਰਾਤ ਨੂੰ। ਚੰਗਾ ਹਨਾ ਓਏ?
ਇਹਦਾ ਦੋ ਚਾਰ ਦਿਨ ਚਾਵਾ, ਜਦੋਂ ਮੁੱਕ ਗਏ ਫਿਰ ਇਹ ਦੁਬਾ ਕੱਢਣੇ ਦਾ ਲੋਕਾਂ ਦੀ ਹਾੜਿਆ ਹੈ। ਅੱਜ ਕੱਢ ਲੈ ਫੇਰ ਕੱਢ ਲੈ, ਦੋ ਦਿਨ ਪਹਿਲਾਂ ਕੀ ਦੋ ਦਿਨ ਬਾਅਦ ਕੀ।
ਹਾਂ ਹਾਂ, ਉਹੀ ਤਾਂ ਗੱਲ ਆ। ਹੂੰ,
ਆਉਂਦੀ ਆ ਦੇਖ ਮੁਸਕ, ਟੌਪ ਦੀ ਟੌਪ ਦੀ ਮੁਸਕ ਆਉਂਦੀ ਆ ਦੇਖ, ਮੁਸਕ ਪੂਰੀ ਆ ਰਹੀ ਹੈ।
ਬਾਲਾ ਨਾ ਮੱਦੀ ਜੇ ਜਾ ਯਾਰ, ਲਾ ਪਾ ਕੇ ਪਰਾਂ ਕੰਮ ਨਵੇੜਾ। ਹੈਂ, ਹਾਂ, ਮੁਸਕ ਵਧੀਆ ਹੁੰਦੀ ਆ ਖਰਾ।
ਭਾਈ ਨਾ ਮਸਾਲੇ ਮਸੂਲੇ ਜਾਏ ਨਾ ਪਾਏ ਨੇ,
ਹੋਰ ਬਸ ਕਰ ਮਿਸਤਰੀ, ਛੇਤੀ ਪਾ ਕਰਾਂ ਮਿੰਟ।
ਪਾਣੀ ਦੀ ਲੋੜ ਨਹੀਂ ਪੈਣੀ, ਇੰਨਾ ਤਾਂ ਮੂੰਹ 'ਚ ਹੀ ਆ ਗਿਆ। ਐਂ ਦਾ ਅਸਾ ਜੀ ਟਿੱਕੀ ਪਾਤੀ ਸੀ
ਹਾਂ ਨਾ, ਟਿੱਕੀ ਤੇਰੇ ਨਾਲ ਕਰੀ ਹੋਈ ਆ ਟਿੱਕੀ, ਛਾਲਾ ਟਿੱਕੀ ਦਾ ਜੇ ਇਹੀ ਚੀਜ਼ ਮਿਲਦੀ ਆ ਖਾ ਲੈ।
ਨਾ? ਪਾਤੀ ਸੀ, ਪਾਤੀ ਸੀ।
ਨਾ ਟਿੱਕੀ ਨੂੰ ਕੁੜੀ ਦਾ ਸਮਾਨ ਛੱਡਣਾ ਹੈ।
ਹਾਂ ਓਏ ਠੀਕ ਹੈ।
ਹੂੰ, ਛਾਲਾ ਟਿੱਕੀਆਂ ਦਾ ਕਿਹਦਾ ਟਿੱਕੀ ਖਾਣਾ, ਘਰੇ ਤਾਂ ਜੁੱਤੀਆਂ ਖਾਣਾ।
ਓਏ ਐ ਆ ਮੌਸਮ ਮੌਸਮ ਦੇ ਹਿਸਾਬ ਨਾਲ ਚੀਜ਼ ਵਧੀਆ ਲੱਗਦੀ ਐ।
ਹਾਂ,
ਹੂੰ
ਦਾਲ ਜੀ ਭਾਈ ਦਾ ਭਾਈ ਦਾ ਖਸਮ ਬੁੱਲ ਜੇ ਕੱਢਿਆ ਆ।
ਆਪਾਂ ਇਹਦਾ ਇਹਦਾ ਚਟਨੀ ਪਾਉਣੀ ਐ
ਕੌਲੀ ਬਾਟੀ ਨਹੀਂ ਹੈ ਤੇਰੇ ਕੋਲੇ?
ਕੌਲੀ ਬਾਟੀ ਨੂੰ ਭਾਈ ਦਾ ਦੇਖ ਤਾਂ ਲੈ ਕਿਸੇ ਚੀਜ਼ ਜਗ੍ਹਾ ਤੇ ਬੈਠਾ।
ਯਾ
ਓਏ ਐ ਨਾ ਤੂੰ ਗੱਲ ਸੁਣਾ, ਇਹ ਤੇ ਆ ਪਾ ਲੈ ਚਟਨੀ ਪਾਵਾਂ
ਇਹ ਤਾਂ ਮਾੜੀ ਹੁੰਦੀ ਆ ਬੰਦਿਆਂ ਵਾਸਤੇ, ਇਹ ਨਹੀਂ ਮੈਂ ਖਾਂਦਾ।
ਹੈ?
ਹਾਂ,
ਮੈਂ ਤਾਂ ਪਾ ਲੈਣਾ ਹੁੰਦਾ ਥੋੜੀ ਬਹੁਤ। ਰਾਣੀ ਬਹੁਤ ਖਾਂਦੀ ਐ, ਮੈਂ ਲੈ ਕੇ ਆਇਆ ਸੀ ਇੱਕ ਦਿਨ ਰਾਣੀ ਉਹਦੇ, ਮਹਾ ਖਾ ਲੈ, ਮਹਾ ਮੇਰੇ ਸਿਰ ਤੇ ਟੈਨਸ਼ਨ ਨਾ ਖਾਈ ਤੂੰ, ਮੇਰੇ ਸਿਰ ਤੇ ਟੈਨਸ਼ਨ ਨਾ ਲਈ।
ਅੱਛਾ, ਹੂੰ, ਹੈਂ,
ਮਹਾ ਜਦੋਂ ਪੈਨਸ਼ਨ ਜੀ ਆਉਂਦੀ ਮੈਂ ਤਾਂ ਭਾਵੇਂ ਦਾ ਪੰਜ ਸੱਤ ਸੌ ਉਹਨੂੰ ਦੇ ਦੇਣਾ।
ਵਧੀਆ, ਦਸਵਾਂ ਦਸਾਉਣ ਕੱਢ ਦਿੰਦਾ।
ਹਾਂ ਦਸਾਉ ਦਸਾਉ ਉਹਦੇ ਨਾਂ ਦੀ ਐ ਕਿ ਨਹੀਂ?
ਹੂੰ,
ਚਾਲਾ ਵਿਆਹ ਤਾਂ ਫਿਰ ਹੋਇਆ ਨਹੀਂ, ਫਿਰ ਹੁਣ ਭਾਈ ਤੈਨੂੰ ਪਤਾ ਆ ਹੀਲਾ ਵਸੀਲਾ ਕਰਨਾ ਹੀ ਪੈਂਦਾ ਹੈ।
ਆਹੋ ਭਾਈ ਕੁਚਲਾ ਤੇਰਾ ਇੱਕ ਨੰਬਰ ਆ ਮੁੰਡਿਆ ਓਏ, ਇੱਕ ਨੰਬਰ ਆ ਸਮਾਨ ਜਿਹੜਾ ਬਣਾਇਆ ਤੈਂ।
ਸਿੱਖਿਆ ਹੋਇਆ ਮੁੰਡਾ ਪੂਰਾ।
ਵਧੀਆ ਬਣਾਉਂਦਾ ਬਾਈ। ਹੋਰ ਤੂੰ ਇਹੋ ਜਿਹਾ ਕੁਝ ਹੀ ਕਰ ਲੈ, ਤੂੰ ਤਾਂ ਪਰ ਆਪ ਹੀ ਨਹੀਂ ਰੱਜਣਾ ਬੈੜਿਆ, ਆਪ ਹੀ ਬਥੇਰਾ ਖਾਈ ਜਾਏਗਾ ਬਣਾ ਬਣਾ।
ਉਹਦੇ ਤਾਂ ਰਾਣੀ ਹੋਣੀਆਂ ਨੀ ਚੂਤ ਹੋਣੀਆਂ ਵੀਰ, ਉਹਦੇ ਨਾਲ ਤਾਂ ਪੰਜ ਸੱਤ ਹੁੰਦੀਆਂ ਨੇ ਕੱਖਾਂ ਵਾਲੀਆਂ।
ਹੇ ਲੈ
ਭੈਣ ਦਾ ਸਾਰਾ ਇੱਥੇ ਹੀ ਸੰਝਾ ਲਾਇਆ ਕੱਢਣ ਤੋਂ ਤਾਂ।
ਉਹ ਜਿਹਾ ਕਰਦਾ।
ਰਾਣੀ ਦੇ ਗਾਹਾਂ ਸੱਤ ਜਵਾਕ ਨੇ।
ਪੈਸੇ ਦੇ ਦੇ ਚੱਲੀਏ।
ਪੈਸੇ ਤਾਂ ਤੂੰ ਫੜ ਲੈ ਪੈਨਸ਼ਨ ਵਾਲੇ।
ਮੇਰੇ ਕੋਲ ਰੁਪਈਆ ਨਹੀਂ ਹੈਗਾ, ਉਹਦਾ ਹੁਣ ਪੰਜ ਸੌ ਦਾ ਤੜਾਂ ਵੀਹ ਰੁਪਈਆ ਪਿੱਛੇ ਮੈਂ। ਹੂੰ
ਮੈਂ ਮੈਂ ਕਿਹੜਾ ਪੈਸੇ ਲੈ ਕੇ ਆਈ, ਮੈਂ ਤਾਂ ਆਪ ਤੁਰਿਆ ਫਿਰਦਾ ਹੈ ਤੇਰੇ ਨਾਲ। ਮੈਂ ਸਾਈਕਲ ਵੀ ਤੇਰੇ ਵਾਲਾ ਪਤੰਦਰਾ। ਹੋਰ ਸਿਆਣਾ ਬਣੀ ਦਾ
ਓਏ ਆ ਫੜ ਯਾਰ,
ਕੀ ਹੋ ਗਿਆ?
ਮੈਂ ਤਾਂ ਹਿਸਾਬ ਚ ਨਹੀਂ ਆਇਆ ਹੈਗਾ, ਗਾਜਰ ਗੁੱਲਾ ਜਾਂ ਖਾ ਤੂੰ ਨੂੰ
ਹਾਂ ਗੱਲ ਲਫਾਫੇ ਪਵਾ ਲਾ, ਘਰੇ ਖਾਵਾਂਗੇ।
ਘਰਾਂ ਦਾ ਬੋਲ ਜਿਹਾ ਕੱਢਿਆ ਉਹ ਤੂੰ ਫੜ ਲਾ। ਹਾਂ ਲੈ।
ਖਾ ਲਾਂਗੇ ਕੋਈ ਨਾ, ਤਾਂ ਖਾ ਲਾ ਮੈਂ ਨਾਲੇ ਗੋਲ ਗੱਪੇ ਜੇ ਨਾ ਖਾ ਲਈਏ ਹੈ ਓਏ।
ਹੂੰ ਇੰਨਾ ਨਹੀਂ ਕਹਾ ਬਈ, ਇਹਦਾ ਭੈਣ ਦਾ ਖਸਮਾ ਭਗੇੜੀ ਪਾਉਣੀ ਪਈ ਜੂ ਤੇਰੇ। ਹਟਦੀ ਨਹੀਂ ਹੈਗਾ ਖਾਣਾ ਤੇਰੇ ਤਾਂ ਦਾਣੇ ਜੀ ਰਾਜੂ ਬੀਨ ਵਰਗਾ ਕੱਢੀ ਨਾ ਢਿੱਡ ਖਾ ਖਾ।
ਓਏ ਤਾਂ ਹੁਣ ਭੈਣ ਦਾ ਜਵਾਨੀ ਆਈ ਜਾਂਦੀ ਆ, ਜਿਉਂ ਜਿਉਂ ਨੂਰ ਚੜਨੀ ਐ।
ਹੂੰ ਜ਼ਬਾਨੀ ਮੇਰੇ ਸਾਲ ਦੀ ਢਿੱਡ 'ਚ ਹੀ ਵੜ ਗਈ, ਹੋਰ ਕਿਤੇ ਜ਼ਬਾਨੀ ਹੈ ਹੀ ਨਹੀਂ। ਫੜ ਆ ਆ ਫੜ
ਓਏ ਇਹ ਵੀ ਖਾਣਾ ਪਹਿਲਾਂ ਖਾਵਾਂਗਾ ਹੈ।
ਲੈ ਫੜ।
ਲੋਕ ਖਾਂਦੇ ਆ, ਤੂੰ ਇੰਨੇ ਉਹਦਾ ਕਰ ਲਾ ਹਿਸਾਬ, ਹਜੇ ਰੁਕ ਜਾ ਦੋ ਮਿੰਟ।
ਸਾਹਿਬ ਦਾ ਕਣਕ ਵੱਢੀ ਤੋਂ ਦੇਵਾਂਗੇ ਬਾਈ।
ਕੋਈ ਹੈਗੀ ਹੈਗਾ ਦੇ ਦੇ ਯਾਰ।
ਹੈਂ ਪੰਜ ਸੌ ਦਾ ਕਾਹਨੂੰ ਤੜਾਉਣਾ ਐਂ ਗੱਲ ਸੀ।
ਉਦੋਂ ਵੀ ਬਥੇਰੇ ਆਉਣਗੇ ਬੱਜੇ ਸੱਜੇ, ਰੁਕ ਜਾ ਖਾ ਲਾ ਮੈਂ, ਲਫਾਫੇ ਚ ਪਵਾ ਲਾ ਮੁੰਡੇ ਤੋਂ।
ਆਹ ਹੱਥ 'ਚ ਫੜ ਲੈ, ਸੋਹਣਾ ਲੱਗੇਗਾ ਐ ਖੜਾ। ਕਿੰਨੇ ਪੈਸੇ ਹੋ ਗਏ? ਇਹਦੇ ਕਨੀ ਲਿਖ ਲਈ ਚੰਗਾ, ਇਹ
ਮੇਰੇ ਕਣੀ ਕਿਵੇਂ ਲਿਖ ਲੈ ਯਾਰ, ਪੈਸੇ ਲੈ ਕੇ ਤਾਂ ਦੇ ਦੇ।
ਪਿਲਸਣ ਨਾਲ ਨਹੀਂ ਪੈਨ ਨਾਲ ਲਿਖਾਵਾਂਗੇ।
ਉਹ ਐ ਨਹੀਂ ਕਹਿੰਦਾ, ਪੈਸੇ ਲੈ ਕੇ ਤਾਂ ਐ ਦੇ ਦੇ ਯਾਰ ਇਹਦੇ।
ਦੇ ਦਿੰਨੇ ਆ ਫਿਰ ਕੋਈ ਨਾ।
ਭੈਣ ਦੇ ਖਾਣ ਨੂੰ ਸਮਝ ਕਿਹੜਾ ਹੁੰਦੀ ਐ।
ਮੈਂ ਜੇ ਨਾ ਧਮਾਉਂਦੀ ਤੂੰ ਤੇ ਇੱਥੇ ਹੀ ਰੱਖੀ ਰੱਖਦੀ।
ਨਹੀਂ ਬੀਬੀ, ਧੋ ਦਿੰਦੀ ਮੈਂ।
ਬਾਈ ਰਹਿਣ ਦੇ ਇੱਕ ਦੋ ਦਿਨ, ਹਜੇ ਕੀ ਹੋਇਆ? ਹਟ ਜਾ ਓਏ,
ਤੈਨੂੰ ਕਿਹਨੇ ਕੁਛ ਕਹਿਤਾ? ਘਰੇ ਆ ਕੇ ਲਾਟ ਬਣ ਜਾਣਾ ਹੁਣ ਸਾਰ।
ਬੁਲਾਇਆ ਤੈਨੂੰ ਛੜੇ ਹਾਣ ਕਿਸੇ ਨੇ?
ਮੈਂ ਕੰਮ ਜਾਣਾ ਵਾ ਓਏ।
ਬਹਿ ਜਾ ਯਾਰ, ਕੀ ਕੰਮ ਕਰਨਾ ਤੇ ਚਾਹ ਪਾਣੀ ਪੀ ਲੈ ਜੇ ਜਾਣਾ।
ਉਹ ਨਹੀਂ ਪਿਸ਼ਾਬ ਕਰਿਆ ਵਾ।
ਪਾਣੀ ਡੋਲੇ ਹੀ ਪਰਸੋਂ ਗਿਆ ਸੀ, ਪਰਸੋਂ ਨੂੰ ਡੋਲ ਕੇ ਆਇਆ ਹੈਗਾ।
ਉਹ ਭਾਈ ਉਹਦਾ ਟੈਂਕੀ 'ਚ ਪਾਣੀ ਮੁੱਕ ਗਿਆ ਤੀ।
ਪਾਣੀ ਮੁੱਕ ਗਿਆ ਸੀਗਾ, ਉੱਥੇ ਗੰਦ ਪਾ ਕੇ ਤੁਰ ਜਾਂਦਾ। ਕਹਿ ਕਰ ਮਾੜਾ ਮੋਟਾ ਇਹਨੂੰ।
ਮੈਂ ਕਿਹਨੂੰ ਕਿਹਨੂੰ ਕਹੀ ਜਾਵਾਂ, ਮੈਂ ਤਾਂ ਤੂੰ ਹੀ ਨਹੀਂ ਸਮਝਦੀ ਡੱਡੂ ਜਾ। ਮੈਂ ਕਿਹਦੇ ਕਿਹਦੇ ਮਾਰਾਂ ਟੱਕਰ।
ਹਾਂ, ਮੈਂ ਤਾਂ ਆਪੀ ਨਹੀਂ ਸਮਝਦੀ ਹੈਗੀ ਗੀ, ਤੂੰ ਤਾਂ ਮੈਨੂੰ ਕਹਿਣ ਲੱਗ ਜਾ ਕਰ।
ਹਾਂ ਮੈਂ ਕਿਹਦੇ ਮਾਰਾਂ ਟੱਕਰ,
ਹਾਂ, ਤੇ ਨਾਲੇ ਮੇਰੀ ਗੱਲ ਸੁਣ, ਲੈ ਆਇਆ ਪੈਨਸ਼ਨ?
ਤੈਂ ਕੀ ਲੈਣੇ?
ਮੈਂ ਤਾਂ ਆਪੀ ਨਹੀਂ ਕੁਛ ਲੈਣਾ, ਜਦੋਂ ਪੈਨਸ਼ਨ ਖਤਮ ਹੋ ਜਾਂਦੀ ਆ ਉਹ ਤਾਂ ਮਿੱਠੀਆਂ ਮਾਰਦਾ ਸਾਡੇ ਮੂਹਰੇ ਵੀ ਚਾਰ ਪੈਸੇ ਮੰਗ ਨਾ ਲੈਣ।
ਪਿਲਸਣ ਪਿਲਸਣ ਲਿਆਵਾਂ ਨਾ ਲਿਆਵਾਂ, ਤੈਨੂੰ ਤਾਂ ਰਵਾਦਾਰੀ ਐਂ ਨਹੀਂ ਪਤਾ।
ਹਾਂ, ਤੈਨੂੰ ਤਾਂ ਆਪੀ ਰਵਾਦਾਰ ਨਹੀਂ ਹੈਗਾ ਗਾ, ਉਹੀ ਗੱਲਾਂ ਫਿਰ ਤੇਰੀਆਂ। ਤੇਰੀ ਭੈਣ ਦਾ ਫੋਨ ਆਇਆ ਸੀ, ਅਗਲੀ ਕਹਿੰਦੀ ਗਾਹਾਂ ਮੇਰੀ ਕੁੜੀ ਨੂੰ ਵੀ ਮੇਖ ਪਾ ਕੇ ਜਾਣੀ ਸੀ ਲੋਹੜੀ ਤੇ, ਬੋਲਦੀ ਸੀ ਸੌ ਸੌ ਕੁਛ।
ਵੱਡੀ ਨਾ ਪਾਦਾ ਗੁੱਲ ਮੇਖ, ਮੇਖ ਨਾਲ ਨਹੀਂ ਛਾਦਾ, ਗਾਡਰ ਪਾਉਣਾ ਪਊ।
ਬਣੇ ਨੇ ਮੇਖਾਂ ਦੇ ਮੇਰੇ ਸਾਲੇ ਸਾਇੰਸ ਧਾਬਦੀ ਹੋਏ ਨੇ। ਪੰਦਰਾਂ ਸੌ ਰੁਪਏ ਵਿੱਚ ਤਾਂ ਲਟਾ ਪਿੰਗਾ ਆਪ ਹੋਈਆਂ ਨੇ ਸਾਰਾ ਟੱਬਰ ਪਾ ਦੋ ਮੇਖਾਂ। ਸਾਇੰਸ ਧਾਬਦੇ ਹੋਏ ਪਏ ਨੇ ਪੰਦਰਾਂ ਪੰਦਰਾਂ ਸੌ ਰੁਪਏ ਵਿੱਚ ਸਾਰਾ ਟੱਬਰ ਲਟਾ ਪਿੰਗ ਹੋਏ ਪਿਆ। ਹਾਂ, ਛਾਦੀ ਨਹੀਂ ਹੈਗਾ ਮੇਖ ਬਿਨਾ।
ਮੇਖ ਬਿਨਾ। ਮੇਰੀ ਗੱਲ ਸੁਣ ਲੈ, ਤੇਰੀ ਭੈਣ ਨੇ ਕਿਹਾ ਤੁਸੀਂ ਕਿਵੇਂ ਮਰਜ਼ੀ ਨਿਬੜੋ, ਜੇ ਮੇਰੇ ਪੇਕਿਆਂ ਨੇ ਕਿਹਾ ਹੁੰਦਾ ਫੇਰ ਕਹਿ।
ਫੇਰ ਤੂੰ ਐਂ ਕਹੇਗਾ ਮਾਂ ਕਹਿੰਦੇ ਉਹਨਾਂ ਨੇ ਕਿਹਾ ਨੰਗਾ ਨੇ।
ਹਾਂ, ਨੰਗਾ ਨੇ ਨਾਲੇ ਹੋਰ।
ਮੈਂ ਲਾਉਣਾ ਫੋਨ ਮੈਂ ਉਹ ਆ ਲਿਆ ਪੈਸੇ ਜੇ ਹੁਣ ਲਾਉਣਾ ਫੋਨ।
ਪਤੀ ਸੀ ਪਵਾ ਕੇ ਲਏਗਾ, ਹੁਣ ਆਪਦੇ ਸ਼ੋਸ਼ੇਬਾਜ਼ੀਆਂ ਤਾਂ ਬਥੇਰੀਆਂ ਕਰ ਲੇਗਾ ਵੀ ਆਪਦੇ ਸ਼ੋਸ਼ੇਬਾਜ਼ੀਆਂ ਤਾਂ ਬਥੇਰੀਆਂ ਹੋ ਜਾਂਦੀਆਂ, ਕਰਦਾ ਨਹੀਂ ਹੁੰਦਾ ਤੈਨੂੰ।
ਹੈਲੋ,
ਮੇਰੇ ਗੋਰੇ ਰੰਗ ਕਰਕੇ ਹੋ ਗਏ ਗੱਭਰੂ ਧੁੱਪਾਂ ਵਿੱਚ ਕਾਲੇ।
ਫੇਰ ਕਰਦਾ ਫੇਰ ਕਰਦਾ, ਮੱਖੀ ਆ ਗਈ ਮੱਖੀ, ਫੇਰ ਕਰਦਾ।
ਭਾਈ ਦਾ ਗਾਣੇ ਜੇ ਬਹੁਤ ਸੋਹਣੇ ਕਰਦਾ ਮੁੰਡਾ।
ਮੇਰੀ ਗੱਲ ਸੁਣ ਪਿਆਰੇ, ਮੈਂ ਤੇਰੀ ਕੋਈ ਗੱਲ ਸਮਝਾਉਣੀ ਆ। ਆਪਦਾ ਸਾਹਮਣੇ ਕਹਿ ਦੇ, ਜਦੋਂ ਨੂੰਹ ਧੀ ਬੈਠੇ ਹੋਵੇ ਸ਼ਰਮ ਮੰਨ ਲਿਆ ਕਰ ਮਾੜਾ ਮੋਟਾ।
ਉਹ ਯਾਰ ਤੂੰ ਮਾੜੀ ਮੋਟੀ ਤਾਂ ਸ਼ਰਮ ਕਰਿਆ ਕਰ, ਐ ਨਹੀਂ ਚਾਹੀਦਾ ਯਾਰ।
ਉਹ ਮੈਂ ਤਾਂ ਉਹ ਸੋਬਤੀ ਗਾਣਾ ਗਾਉਂਦਾ ਸੀ।
ਇਹ ਗਾਣੇ ਨੂੰ ਕਾਹਦਾ ਮਤਲਬ ਆ ਇੱਥੇ ਗਾਣਾ ਕਾਹਦਾ ਗਾਉਣਾ ਤਾਂ?
ਮਕਲਾਵਾ ਦਾ ਮੈਂ ਭਾਲਦਾ ਬਾਈ, ਕਰਾ ਦੋ ਆਪਾਂ ਤਾਂ ਕੀ ਕਹਿਣੇ ਆ ਹੈ।
ਸਾਡੇ ਕੀ ਮੇਰੇ ਸਾਲੇ ਦੀ, ਹਾਂ ਸਾਡੇ ਕੀ ਮੁੰਡੇ ਦੀ ਛੱਟੀ ਐ ਸਾਡੇ ਇੱਥੇ ਗਾਣੇ ਕਾਹਦੇ ਗਾਉਣਾ?
ਸਿਵਿਆਂ ਚ ਲੱਤਾਂ ਨੇ ਹੁਣ ਮਕਲਾਵੇ ਭਾਲਦਾ। ਹਾਂ,
ਸਾਡੇ ਤਾਂ ਮਰ ਗਈ ਆ, ਮਰਨ ਵਾਲੀ ਆ, ਥੋੜਾ ਟਾਈਮ ਹੀ ਹੈ ਤਾਂ ਸਾਹ ਲੱਭੇ ਲੱਗੇ ਹੋਏ ਨੇ, ਡਾਕਟਰ ਜਵਾਬ ਦੇ ਨੇ।
ਮਾਰਨ ਨੂੰ ਫਿਰਦਾ, ਤੈਨੂੰ ਮਾਰ ਕੇ ਮਰੂ, ਐ ਨਹੀਂ ਮਰਦੀ। ਹਾਂ
ਉਹ ਮਾੜੀ ਦੇ ਕੰਨ ਵਾਲਾ ਕਾਹਨੂੰ ਮਾਰਦਾ ਛੇਤੀ? ਮਾੜੇ ਤੋਂ ਰੱਬ ਰੱਬ ਡਰਦਾ, ਮਾੜੇ ਤੋਂ।
ਹਾਂ
ਚੰਗੇ ਬੰਦਿਆਂ ਨੂੰ ਨਹੀਂ ਛੱਡਦਾ ਰੱਬ, ਮਾੜੇ ਤੋਂ ਭੈਣ ਦਾ ਯਾਰ ਉਹ ਵੀ ਟਲਦਾ ਵੀ ਹਾਂ ਕੀ ਕਰਾਉਣਾ ਮੇਰੇ ਸਾਲੇ ਦੀ ਤੋਂ।
ਹਾਂ ਹਾਂ, ਚੰਗਾ ਐ ਕਰ, ਰੋਟੀ ਪਾ ਕੇ ਖਾ ਲੈ ਉੱਥੇ।
ਹਾਂ ਮੈਂ ਨਹੀਂ ਖਾਂਦਾ।
ਮੈਂ ਨਹੀਂ ਖਾਂਦਾ ਨਾਲੇ ਹੋਰ ਤੜਕੇ ਤਾਂ ਬਥੇਰੀ ਹੈਂ।
ਤੇਰੇ ਖਾਣੀ ਹੈ ਰੋਟੀ? ਤੇਰੇ ਰੋਟੀ ਖਾਣੀ ਹੈ?
ਮੈਂ ਤਾਂ ਮਿਰਚ ਜੀ ਲੱਗ ਗਈ ਮੇਰੇ ਤਾਂ ਜੀਭ ਤੇ, ਜੇ ਮਿੱਠਾ ਹੈਗਾ ਲਿਆ ਦੋ।
ਖਸਮਾ ਪਾਵਾਂ ਸੌਂਫ ਵਾਲਾ ਗੁੜ ਤੈਨੂੰ ਛਾਲਾ, ਕਾਹਦੀ ਮਿਰਚ ਲੱਗੀ ਤੈਨੂੰ?
ਕਾਹਦੀਆਂ ਮਿਰਚਾਂ ਵੇ?
ਉਹ ਕੁਲਚੇ ਜਾਲੀ।
ਹਾਂ, ਤਾਂ ਹੀ ਤਾਂ ਹੀ ਲੱਛਣ ਕਰਦਾ ਇਹ,
ਹਾਏ ਓਏ, ਹਾਏ ਓਏ, ਹਾਏ, ਕੀ ਹੋ ਗਿਆ ਤੇਰੇ?
ਤਾਂ ਹੀ ਲੱਛਣ ਕਰਦਾ, ਤਾਂ ਹੀ ਰੋਟੀਆਂ ਨਹੀਂ ਖਾਂਦਾ। ਆਪ ਤਾਂ ਕੁਲਚੇ ਖਾਇਆ, ਸਾਡੀ ਫਿਕਰ ਨਹੀਂ।
ਮੈਂ ਤਾਂ ਦੰਦੀ ਦੋ ਵੱਡੀਆਂ ਨੇ ਛਾਂ ਤੇਰੀ ਐਂ ਮਰ ਜਾ ਇੱਥੇ ਬੈਠੀ ਬੈਠੀ ਜੇ ਮੈਂ ਕੁਲਚਾ ਸਾਰਾ ਖਾਦਾ ਹੋਵੇ।
ਹਾਂ,
ਬਾਪੂ ਜੀ ਕਿਉਂ ਬੋਲੀ ਜਾਂਦੇ ਹੋ? ਚੁੱਪ ਕਰ ਜਾਓ, ਤੁਸੀਂ ਤਾਂ ਜਮੀ ਨਹੀਂ ਹਟਦੇ ਹੈਗੇ।
ਇਹਦੀ ਜ਼ਬਾਨ ਤਾਂ ਜਮਾਂ ਨਹੀਂ ਟਿਕਦੀ, ਇਹਦੀ ਜ਼ਬਾਨ।
ਗੱਲ ਤਾਂ ਕੰਨ ਦੀ ਆ ਗਈ, ਆਪਾਂ ਖਾਧੀ ਨਹੀਂ ਕੁਛ, ਕੁੱਤਾ ਹਟਿਆ ਤੀ ਮੈਨੂੰ ਨਾ ਉੱਥੇ।
ਕੁਲਚੇ ਖਾ ਕੇ ਆਇਆ, ਤੈਨੂੰ ਰੋਟੀਆਂ ਕੀ ਚੰਗੀਆਂ ਲੱਗਣ?
ਓਏ ਅੱਧਾ ਅੱਧਾ ਕੁਚਲਾ ਖਾਦਾ ਸੌਂ ਦਬਾ ਇਹਨੇ ਖਾਦਾ ਅੱਧਾ ਤਾਂ
ਇਹਦੇ ਨਾਲ ਰਲ ਕੇ ਤਾਂ ਤੂੰ ਵਿਗੜਿਆ ਪਿਆ, ਇਸੇ ਨਾਲ ਰਲ ਕੇ ਵਿਗੜਿਆ ਪਿਆ।
ਮੇਰੇ ਨਾਲ ਭਾਈ ਕੀ ਵਿਗੜ ਗਿਆ ਹੈ?
ਅਸੀਂ ਕਿਹੜਾ ਨਸ਼ਾ ਕਰਦੇ ਹਾਂ? ਹਾਂ
ਹਾਂ, ਤਾਂ ਹੀ ਤਾਂ ਇਹਦਾ ਆਪਦਾ ਨਹੀਂ ਹੋਇਆ ਹੈਗਾ ਗਾ,
ਦੱਸ ਮੇਰੇ ਨਾਲ ਕੀ ਵਿਗੜ ਗਿਆ?
ਹਾਂ ਪਹਿਲਾਂ ਆਪਦਾ ਕਰੀ ਨਿਗਾ ਮਾਲਾ ਤੇ ਇੱਕ ਤਾਂ ਤੇਰੇ ਸਾਰੇ ਮਛੇਕਾਂ ਖਾਂਦੇ ਨੇ।
ਤੇਰਾ ਵੀ ਜਾੜਨ ਨੂੰ ਫਿਰਦਾ। ਹਾਂ
ਹਾਂ ਉਹਨਾਂ ਨੂੰ ਕਹੇ ਜਿਹੜੇ ਮਛੇਕਾਂ ਖਾਂਦੇ ਨੇ, ਅਸੀਂ ਇਹ ਜਿਹਾ ਮੈਡੀਕਲ ਨਸ਼ਾ ਨਹੀਂ ਕਰਦੇ। ਹਾਂ ਹਾਂ ਹਾਂ
ਹਾਂ, ਕੁਛ ਨਹੀਂ ਖਾਂਦੇ ਹੈਗੇ, ਤੁਹਾਡੇ ਕਿੰਨਾ ਕੁਛ ਕਰਦੇ ਸੀਗੇ। ਹਾਂ,
ਉਹ ਇਹਦਾ ਮੇਰੇ ਛਾਲੀ ਹੱਥ ਦਾ ਮੁੰਡਾ ਜਾਂ ਦਸ ਵਜੇ ਦਾ ਸੈਂਟਰ ਚ ਚਕਾਤਾ ਵੱਜੀ ਦਾ ਖਸਮ।
ਰੇੜੀ ਰੇਡੀਆ ਕਰਕੇ ਤਾਂ ਤੁਹਾਡੇ ਘਰ ਚੱਲਦੇ ਨੇ। ਐਂ ਕਹੇ
ਹਾਂ ਚੱਲ ਕਾਹਨੂੰ ਆਪਾਂ ਏਡਾ ਟੱਪਾ ਬੋਲਣਾ ਯਾਰ, ਆਪਾਂ ਨੂੰ ਤਾਂ ਲੋੜ ਹੀ ਨਹੀਂ।
ਐ ਦੇ ਕਹੇ ਵੇ।
ਤੇਰੇ ਨਾਲ ਤੁਹਾਡੇ ਨਾਲ ਕਿਹੜਾ ਭਕਾਈ ਮਾਰੇ ਤੁਹਾਡੇ।
ਪਿਆਰੇ ਤੂੰ ਵੀ ਚੱਲ ਘਰੇ ਬਈ,
ਚੰਗਾ ਐ ਕਰ, ਮੁੰਡਾ ਗਿਆ ਹੋਇਆ ਕੱਖ ਲੈਣ ਖੇਤ, ਵਗ ਜੋ ਦੋਨੇ ਜਣੇ, ਨਾਲੇ ਪੈਰ ਨੂੰ ਲੈ ਜਾ।
ਮੈਂ ਨਹੀਂ ਜਾਂਦਾ, ਜੇਬ 'ਚ ਪੰਦਰਾਂ ਸੌ ਰੁਪਈਆ, ਮੈਂ ਅੱਜ ਢੂਹੀ ਮਾਰਦਾ ਕੱਖਾਂ ਦੀ। ਕੰਮ ਕਰ
ਹਾਂ,
ਬਾਪੂ ਜੀ, ਕਿਸ਼ਤ ਭਰਨੀ, ਕਿਸ਼ਤ ਵਾਲਿਆਂ ਦਾ ਫੋਨ ਆਇਆਗਾ।
ਤੇਰਾ ਆਈ ਜਾਵੇ ਬਾਈ, ਟੂਮਾ ਕਰਾ ਕਰਾ ਤਾਂ ਤੁਸੀਂ ਪਾਈਆਂ ਨਹੀਂ ਹੋ, ਕਿਸ਼ਤਾਂ ਬਾਈ ਸਾਨੂੰ ਕਰਦਿਆ ਕਰੋ ਮੂਹਰੇ। ਕੀ ਗੱਲ
ਆਹੋ ਨਾ, ਤੈਂ ਕਿਹੜਾ ਮੈਨੂੰ ਰਾਣੀ ਹਾਰ ਪਾਤਾ?
ਰਾਣੀ ਹਾਰ ਵਾਲਾ ਹੈਗਾ ਬੂਥੜਾ ਦਿਖਾਈ ਨੇ ਯਾਰ ਮਾੜਾ ਜਿਹਾ।
ਹਾਂ, ਜਿਹੜੀ ਦਾ ਹੈਗਾ ਸੀ ਲੈ ਆਉਂਦਾ ਫਿਰ।
ਹਾਂ ਹੈਗਾ, ਮੈਨੂੰ ਤਾਂ ਹੁੰਦੇ ਦੀ ਰਿਸ਼ਤੇ ਟੌਪ ਟੌਪ ਦੇ ਰਿਸ਼ਤੇ ਹੁੰਦੇ ਸੀ।
ਹਾਂ, ਵੇ ਫਿਰ ਲੈ ਆਉਂਦਾ, ਲੈ ਆਉਂਦਾ।
ਹਾਂ ਛਿੱਟਣਾ ਗੋਹਾਰ ਖਾਬ ਰਾਣੀ ਹਾਰਾਂ ਦੇ ਛਾਬਾ ਛੇ ਜਿੱਡਾ ਤੇਰਾ ਕਦਾ ਛਾਰੀ ਲੁਕ ਜਗੀ ਰਾਣੀ ਹਾਰ ਚ।
ਹਾਂ, ਮੇਰੇ ਨਾਲ ਬੋਲਣ ਦੀ ਲੋੜ ਨਹੀਂ ਹੈਗੀ, ਨਾਲੇ ਪਿਆਰੇ ਸਮਝਾ ਲਿਆ ਕਰ ਮਾੜਾ ਜਿਹਾ।
ਹਾਂ ਮੈਂ ਜੁੱਤੀ ਮਾਰੂ ਇਧਰੋਂ।
ਓ ਕਾਨੂੰ ਏ ਕਾ
ਹਾਂ ਮੈਂ ਕਹਿੰਦਾ ਕਾਹਨੂੰ ਕਾਹਨੂੰ ਕਹੀਂ ਵਧੀ ਦੀ ਕਹੀਂ ਵਧੀ ਦੀ।
ਏ ਮੈਂ
ਹਾਂ,
ਬਾਬੇ ਤੂੰ ਚੁੱਪ ਕਰ ਜਾ।
ਸਾਲਿਆ ਕੂੰਜ ਵਰਗੀ ਜਨਾਨੀ ਆ ਕਿਉਂ
ਟਿਕ ਜਾ ਤੂੰ ਤੂੰ ਭੈਣ ਦਾ ਖਸਮਾਂ ਦਿੰਨਾ ਕਿਹੜਾ ਉਹਦੇ ਹੰਨੇ ਤੇ ਜਾ ਚੜਦਾ, ਗੱਲ ਨਹੀਂ ਬਾਤ ਨਹੀਂ।
ਲਿਆ ਦੇ ਕੋਈ ਸੂਟ ਸਾਟ, ਮੈਂ ਲਿਆ ਦੇਣਾ ਭਰਜਾਈ ਸੂਟ ਹੈ।
ਹੋਰ ਇਹਨੂੰ।
ਬਈ ਜਾ ਬੇ, ਤੇਰੇ ਸੂਟਾਂ ਦੀ ਅਸੀਂ ਭੁੱਖੇ ਨਹੀਂ ਹੈਗੇਗੇ।
ਹਾਂ, ਹੋਰ
ਸਮਝਾ ਤੈਨੂੰ ਕੀ ਦੇਵੇਂਗਾ, ਤੂੰ ਬੋਲੀ ਜਾਂਦਾ ਇੱਥੇ।
ਉਹ ਚੱਲ ਯਾਰ, ਇਹਦਾ ਤੀਵੀਂ ਦਾ ਆਹੀ ਛਾਪਾ, ਮੈਂ ਤਾਂ ਹੀ ਘਰੇ ਵੜਦਾ ਨਹੀਂ ਹੈਗਾ, ਮੈਂ ਤਾਂ ਹੁਣ ਕਿਤੇ
ਉਹ ਕਰਾ
ਵਗ ਜਾ, ਪੰਦਰਾਂ ਸੌ ਰੜਕਦਾ, ਵਗ ਜਾ।
ਆਸ਼ਰਮ 'ਚ ਬੈਠੂ। ਹਾਂ, ਜਿੰਨਾ ਚਿਰ ਮੁੱਕਦਾ ਨਹੀਂ ਓਨਾ ਚਿਰ ਆਉਂਦਾ ਨਹੀਂ। ਲੈ ਫੋਨ ਨਾ ਕਰੀ।
ਜਾ ਵਗ ਜਾ, ਦੇਖੂ ਤੈਨੂੰ ਕਿਹੜੀ ਓਟੂਗੀ।
ਹਾਂ ਹਾਂ, ਆਟੋ ਕੀ ਲਵਾ ਨਹੀਂ ਤੇਰੇ, ਮੈਂ ਹੁਣੀ ਮਾਂ ਤਾਂ ਸਾਡੀ ਕੁੜੀ ਨੂੰ ਫੋਨ ਕਰ, ਮੁੰਡਾ ਗੱਡੀ ਲੈ ਕੇ ਆਜੂ, ਮੁੰਡਾ ਗੱਡੀ ਲੈ ਕੇ ਆਜੂ।
ਜਾ ਵਗ ਜਾ, ਵਗ ਜਾ, ਜਾ ਵਗ ਜਾ, ਦੇਖੂ ਤੈਨੂੰ ਗੱਡੀਆਂ ਲੈ ਕੇ ਆਊਗਾ ਰੇਲ ਗੱਡੀ ਤੇਰੇ
ਹਾਂ ਹਾਂ,
ਮੈਂ ਫਿਰ ਉਰੀ ਰਹਿ ਜਾਂਦਾ ਹੈ ਓਏ, ਕੋਈ ਘਰੇ ਵੀ ਰਾਖੀ ਤੇ ਹੋਵੇ ਹੈ।
ਵਾਸਤੇ।
ਇਹਦੇ ਐ ਕਰਦਾ ਛੰਗਲ ਪਾ ਕੇ ਇਹਨੂੰ ਭੈਣ ਦਾ ਖਸਮ ਨੂੰ ਇਹਦੇ ਨਾਲ ਬੰਨ ਲੈ ਚੰਗਾ, ਨਾਲੇ ਤਾਂ ਰਾਖੀ ਹੋ ਇਹਦੀ ਬੈੜਾ।
ਇਹ ਤਾਂ ਲੱਤਾਂ ਨੂੜ ਨੂੜ ਕੁੱਟੇ।
ਤੈਨੂੰ ਕਿਹੜਾ ਰਜਾਊ ਇੱਥੇ ਹੈਂ? ਥੱਬਾ ਦਾ ਰੋਟੀਆਂ ਦਾ ਖਾਣਾ ਖਾਗੜਾ। ਆਹ ਭਾਈ ਤੇਰੀ ਭੂਆ ਦਾ ਫੋਨ ਲਾਈ ਇੱਥੋਂ,
ਲਾ ਦੇ ਇਹਨੂੰ ਭੂਆ ਦਾ ਫੋਨ।
ਇਹਨੂੰ ਨੰਬਰ ਨਾ ਦੱਸਦੀ, ਇਹ ਨਹੀਂ ਪਤਾ ਇਹ ਤੋਂ ਕੱਟ ਗਲੀਟ ਮਾਰ ਦੇ ਨੰਬਰ ਇਹ ਚੋਂ।
ਲੈ ਬਾਪੂ ਜੀ, ਲਾਤਾ ਜੀ।
ਮੈਨੂੰ ਕੀ ਲੋੜ ਆ?
ਹੁਣ ਕਿੱਧਰ ਗਿਆ ਉਹ ਤੇਰਾ ਰਾਂਝਾ?
ਖੇਤ ਗਿਆ ਹੋਇਆ ਕੱਖ ਲੈਣ।
ਹਾਲੇ ਬੋਲੀਆਂ ਫੋਨ ਆ ਗਿਆ। ਹੈਲੋ, ਸਤਿ ਸ੍ਰੀ ਅਕਾਲ, ਮੈਂ ਬੋਲਦਾ ਮਾਮਾ ਤੇਰਾ। ਹਾਂ, ਮੈਂ ਕਹਿੰਦਾ ਸੀ ਪਿਲਸਣ ਆ ਗਈ, ਮੈਂ ਫੜ ਕੇ ਲੈ ਜਾਂਦੇ, ਨਹੀਂ ਫਿਰ ਮੈਥੋਂ ਖੋਹ ਲੈਣਗੇ ਜਵਾਕ। ਮੈਂ ਦਿੰਦਾ ਨਹੀਂ, ਦਿੰਦਾ ਨਹੀਂ ਮੈਂ ਪਿਲਸਣ। ਹਾਂ, ਮੈਥੋਂ ਪਿਲਸਣ ਲੈ ਜਾਓ ਪੁੱਤਾ। ਨਾ ਇਕੱਠੀ ਦੋ ਮਹੀਨਿਆਂ ਦੀ ਇਕੱਠੀ ਨਹੀਂ, ਨਾ ਨਾ ਐਡੇ ਰਕਮ ਦਾ ਕੰਮ ਹੈ, ਕੋਈ ਰਾਹ ਚ ਲੁੱਟ ਖੋਹ ਹੋ ਗਈ ਕੀ ਕਰਾਂਗੇ, ਟਾਈਮ ਹੈ ਨਹੀਂ ਵੀਰ। ਹਾਂ, ਨਹੀਂ ਉਹ ਤੇ ਬੈਂਕ ਦੇ ਖਾਤੇ 'ਚ ਪਾ ਦਿੰਦਾ ਮੈਂ। ਠੀਕ ਆ, ਚੱਕ। ਜਿਵੇਂ ਤੂੰ ਪੇਕਿਆਂ ਨੂੰ ਦਿੰਨੀ ਐ, ਨਹੀਂ ਜਿਵੇਂ ਤੂੰ ਪੇਕਿਆਂ ਨੂੰ ਮੁੱਠੀਆਂ 'ਚ ਫੜਾਉਣੀ ਐ ਸਮਾਨ, ਹੁਣ ਮੈਂ ਸ਼ਰੇਆਮ ਕਰੂੰ।
ਰੋਟੀਆਂ ਵੀ ਉੱਥੇ ਹੀ ਖਾਈ। ਤੂੰ ਤੂੰ ਕਰ ਜਿਹੜਾ ਕੁਛ ਤਾਂ ਇੱਥੇ ਹੁੰਦਾ, ਰੋਟੀਆਂ ਖਾ ਲਈ ਫਿਰ ਉੱਥੇ ਜਾ ਕੇ ਖਾਈ।
ਹਾਂ ਹਾਂ, ਰੋਟੀਆਂ ਖਾਊਂ, ਹੋਰ ਮੇਰੇ ਛੱਡ ਦੀਆਂ ਛੰਨੀ ਖਾਊਂ, ਰੋਟੀਆਂ ਖਾਊਂ ਮੈਂ।
ਹੁਣ ਤੈਨੂੰ ਹਾਂ ਫੁਲਕੇ ਖਾ ਲਈ ਫਿਰ ਇੱਥੋਂ ਬਣੀ ਬਣਾਈ।
ਹਾਂ, ਆ ਬੈਠਾ ਨਾ ਕਿਤੇ ਖੇਤ ਜਾਵਾਂ ਬੈਠਾ।
ਓ ਲੀੜਾ ਆਏ ਚੱਲੀਏ।
ਓਏ ਤੂੰ ਗਿਆ ਨਹੀਂ ਹੈਗਾ ਓਏ, ਤੂੰ ਭਾਈ ਚੱਲ ਆਪਦਾ ਘਰੇ ਵਗ ਜਾ।
ਓ ਆ ਖੇਤ ਹੈ
ਆ ਮਾਂਜ ਲੈ ਪਈ।
ਆਹ ਮੈਂ ਧੋਨੀਆਂ ਟੋਕਰਾ ਜਿਹਾ ਉਹਨਾਂ ਨੂੰ ਕਰਦਾ
ਹਾਂ,
ਓਏ, ਅੱਜ ਸਾਗ ਕਰ ਲਾਂਗੇ, ਆ ਜਾ ਭੱਜ, ਨਾਲੇ ਸਾਗ ਤੋੜ ਲਿਆਉਣਾ ਥੋੜਾ।
ਬਾਬੇ।
ਸਾਗ ਤਾਂ ਰਿੰਨੀ ਪਿਆ ਤੇਰਾ ਪਤੀਲਾ, ਮੈਥੋਂ ਮੂੰਹ ਤਾਂ ਨਾ ਵੱਜ ਜੇ, ਤੂੰ ਵਗ ਜਾ, ਜਾ ਵਗ ਜਾ।
ਕੋਈ ਮੂਲ ਮੂਲੀਆਂ ਓਏ, ਰ- ਰਾਣੋ ਆਊਗੀ ਖੇਤ।
ਮੈਂ ਵੀ ਆਪਦੇ ਭਾਈ ਨੂੰ ਫੋਨ ਕਰਦੀ ਆ ਫਿਰ।
ਓਏ ਮੇਰੀ ਗੱਲ, ਓਏ ਰਾਣੋ ਆਊ ਖੇਤ।
ਕਰਦੇ ਹੀ ਉਹਨੂੰ ਕੰਨ। ਹਾਂ,
ਓਏ ਆ ਜਾ, ਭੈਣ ਦਾ ਖਾਮਾ, ਮੈਂ ਟਾਈਮ ਦੇ ਰੱਖਿਆ। ਓਏ ਓਏ ਆ ਜਾ।
ਉਹ ਤਾਂ ਜਵਾਕ ਜਾਊ ਯਾਰ, ਉਹ ਬਲੇਟ ਪਤਾ ਨਹੀਂ ਜਾਊ ਨਾ ਕੋਈ ਉਹਨੇ ਕੰਮ ਦੀ ਗੱਲ ਕਰਨੀ ਇਹਦੇ ਵਾਂਗੂ।
ਓ ਕੰਮ ਓ ਮੇਰਾ ਸਾਲਾ ਆ ਜਾ, ਦੇਖ ਲੈਂਦੇ ਆ ਕੋਈ, ਨਾਲੇ ਪਤਾ ਲੱਗ ਜੂ ਕੰਮ ਧੰਦਾ ਕਰਦਾ ਕਿ ਨਾ।
ਇੰਨਾ ਥੋੜੀ ਹੁੰਦਾ ਤੀਵੀਂ ਨੂੰ ਬੋਲਣ ਦਾ ਫਾਥਾ। ਲੰਘਿਆ ਵਾ ਲੰਘਿਆ, ਦੇਖੀ ਕਿਤੇ ਛੱਟ ਖਾ ਲੈ
ਨਾ ਸਾਲਾ ਕੱਖ ਜਿਹਦਾ ਹੋਰੀ ਵੱਢਣਾ ਐ ਤੀ ਓਏ, ਉਹ ਕੱਖ ਜਿਹਦਾ ਹੋਰੀ ਵੱਢਣਾ ਐ ਤੀ ਆਹੀ ਕਰੇ ਜਿੱਦਾਂ
ਹੈ। ਦੀਦਾ ਤਾਂ ਹੈ ਨਹੀਂ ਇੱਥੇ ਕਿਤੇ, ਉਹਦਾ ਅਲਵਾ ਵਾਲਾ ਹੈ।
ਪੱਲੀ ਜੀ ਤਾਂ ਉਹ ਲੱਗਦੀ ਆ ਪਈ ਓਏ, ਪੱਲੀ ਜੀ ਤਾਂ ਉਹ ਦਿਖਦੀ ਐ।
ਹੈਂ, ਦੇਖੀ ਕਿਤੇ ਇੱਥੇ ਟਾਲੀ ਮਿੱਧਲੇ, ਟਾਲੀ ਮਿੱਧਲੇ, ਟਾਲੀ।
ਆ ਮੇਰਾ ਓਏ ਓਏ ਆ ਕੇ ਮੈਂ ਡਿੱਗਿਆ ਜਾਂ ਪਿਆ ਓਏ
ਇਹਦਾ ਹੋ ਗਿਆ ਉਹੀ ਕੰਮ ਜਿਹਦਾ ਡਰਤੀ
ਦੀ ਮਾਂ ਦੀ। ਹਾਏ ਓਏ ਮਰ ਗਿਆ ਭੈਣ ਦਾ ਖਸਮ ਪੱਟੇ।
ਪੱਟੇ ਗਏ ਆਪਾਂ ਤਾਂ।
ਹਾਏ ਓਏ ਰੱਬਾ।
ਉਹ ਜੋ ਵੀ ਪੱਟੇ ਗਏ।
ਹਾਏ ਓਏ ਹਾਏ ਓਏ
ਹਾਏ ਉਹ ਤੁਹਾਡੀ ਭਾਈ ਦਾ ਮੇਰਾ ਸਾਲਾ ਉੱਠ ਖੜਿਆ, ਉੱਠ ਖੜਿਆ, ਆ ਕੀ ਕਰਦਾ ਮੈਂ?
ਆ ਤੇਰੀ
ਉਹ ਕੀ ਹੋ ਗਿਆ ਬਾਪੂ ਤੈਨੂੰ?
ਆਤਮਾ ਹੈ ਲੈ ਜੇ ਤੇਰੀ ਸ਼ਰਮ ਤੇਰੀ, ਖੜ ਜਾ ਤੂੰ ਨਾ ਮਾਰੀ, ਮੇਰਾ ਹੱਕ ਆ।
ਤੇਰੀ ਮਾਂ
ਲੈ ਜੇ ਤੇਰੀ ਸ਼ਰਮ ਤੇਰੀ ਹੈ।
ਇੱਧਰ ਆ ਸਾਲਾ ਬੱਕਰਾ ਮੇਰਾ ਸਾਲਾ।
ਉਹ ਬਾਪੂ ਗੱਲ ਤਾਂ
ਹਾਂ ਆਹਾ ਬੰਨੀਆਂ ਪੱਟੀਆਂ ਮੇਰਾ ਸਾਲਾ ਮੇਰਾ ਖੜ ਜੂ ਸਿਰ ਦਾ ਤੇਰਾ।
ਉਹ ਬਾਪੂ ਮੈਂ ਤਾਂ ਵੀਡੀਓ ਬਣਾਉਂਦਾ ਸੀਗਾ।
ਹਾਂ ਚੋਦਾ ਹੋਇਆ ਵੀਡੀਓ ਦਾ ਇੱਥੇ ਤੈਨੂੰ ਭੇਜਦਾ ਕੱਖ ਵੱਢਣ ਦੀ, ਆ ਕੀ ਕਰੀ ਜਾਂਦਾ ਲੰਮਾ ਪਿਆ ਤੂੰ ਤਾਂ।
ਓਏ ਆ ਕੱਖ ਵੀ ਵੱਡੇ ਪਏ ਆ ਬਸ।
ਪੱਲੀ ਪੱਲੀ ਤੇ ਪੈ ਕੇ ਕਿਹਦੀ ਨਾਲ ਵੀਡੀਓ ਬਣਾਉਂਦਾ ਤੂੰ ਹੈ?
ਹਾਂ ਹੈ ਇਹ ਤਾਂ ਮੈਨੂੰ ਆਏ ਤੀ ਮਹਾਲੇ ਮੇਰਾ ਸਾਲਾ ਮਸ਼ਾਇਕ ਖਾ ਗਿਆ, ਕੰਮ ਚੰਨ ਚੜ ਗਿਆ, ਮਾ ਕੰਮ ਹੋ ਗਿਆ।
ਮਹਾ
ਅੱਛਾ ਤਾਂਹੀਓ ਚੀਕਾਂ ਮਾਰਨ ਲੱਗਾ ਸੀ, ਮੈਂ ਤਾਂ ਕੋਈ ਸੱਪ ਸੁੱਪ ਦੇਖ ਗਿਆ ਤੁਹਾਨੂੰ।
ਹਾਂ ਹਾਂ
ਮੇਰਾ ਸਾਲਾ ਸਿਰ ਜਤਾ ਐ ਬੰਨਿਆ ਜਿਵੇਂ ਭੈਣ ਦਾ ਭਈਏ ਉਹ ਝੱਖ ਚੋਂ ਨਿਕਲਿਆ ਹੁੰਦਾ ਹੈ।
ਉਹੀ ਤਾਂ ਗੱਲ ਹੈ। ਜੇ ਮੈਨੂੰ ਪਿਆਰਿਆ ਇਹਦੇ ਜੰਮਦੇ ਦਾ ਪਤਾ ਲੱਗਾ ਜਾਂਦਾ ਵੀ ਇਹ ਇਹੋ ਜਿਹਾ ਨਿਕਲੂ, ਪਹਿਲਾਂ ਤਾਂ ਗਾਲ ਗੂਠਾ ਦਿੰਦਾ ਇਹ ਤੇ ਮਗਰੋਂ ਦਿੰਦਾ ਆਪਦੇ।
ਇਹ ਰਹਿ ਗਿਆ ਦੇਸੀ।
ਹਾਂ
ਹਾਂ ਹੁਣ ਬਸ ਕੁਛ ਕਰ ਨਹੀਂ ਸਕਦੇ, ਕਬੀਲਦਾਰੀ ਸਮਝ ਜਿੱਤੀ ਬੈਠੇ ਆ ਕਿ ਫੜਾਤੀ ਮੁਸ਼ਕ ਵਾਲੀ ਮੈਨੂੰ। ਇਹ ਇਹ ਕੀ ਕਰ ਰਿਹਾ ਸੀ ਹੈ?
ਮੇਰਾ ਸਾਲਿਆ ਕੱਖ ਲੈ ਕੇ ਘਰੇ ਵੱਜ ਤੂੰ।
ਅਸੀਂ
ਉਹ ਤਾਇਆ ਤੂੰ ਉਹਨੂੰ ਸਮਝਾਉਣਾ ਤਾਂ ਕੀ ਆ, ਤੂੰ ਦੁੱਗਣਾ ਲੱਗਿਆ ਹੈ।
ਹੋਰ ਸਮਝਾਉਣ ਨੂੰ ਬਹੁਤ ਕੁੜੀਆਂ ਦੇ ਵਿਆਹ ਕਰਕੇ ਆ।
ਕਰਾ ਦੇਖ ਕੀ ਲੱਛਣ ਕਰਦਾ ਮੇਰਾ ਸਾਲਾ, ਕੀ ਲੱਛਣ ਹੀ ਪਿਆ ਦੇ
ਬਾਜ਼ੀਆਂ ਪਾਉਂਦਾ, ਬਾਜ਼ੀਆਂ ਪਾਉਂਦਾ।
ਉਹ ਢੋਕਲਾ
ਭੈਣ ਦਾ ਜਲ
ਇਹਦੇ ਉਹ ਨਾ ਕੋਈ ਢੁੱਡਦੀ ਪਾਦੀ ਨੁਕਸ ਨਾ ਬਿਠਾ ਦੀ ਵੀਰ।
ਬਣਦਾ ਸੀ ਬਾਪੂ ਤੂੰ। ਉਹ ਜਾ ਯਾਰ ਬਾਪੂ, ਤੂੰ ਹੋਰ ਹੀ ਕੰਮ ਕਰਵਾਈ ਜਾਂਦਾ ਤੂੰ ਇਹਨਾਂ ਕੋਲ।
ਹਾਂ
ਦੱਸ ਮੈਂ ਤੇਰਾ ਲਿਹਾਜ਼ ਰੱਖਦਾ ਤਾਇਆ ਕਰਕੇ, ਨਹੀਂ ਤੈਨੂੰ ਹੁਣ ਪੁੱਠਾ ਲਮਕਾਇਆ ਹੁੰਦਾ ਮੈਂ। ਮੈਂ ਬਾਪੂ ਕਰਕੇ ਕੁਛ ਨਹੀਂ ਕਹਿਣਾ ਤੈਨੂੰ।
ਬਾਉ ਗੋਲ ਗੋਲੂ ਭਲਵਾਨ ਨਾਲ ਲੜਦਾ ਰਿਹਾ, ਮਾਰ ਕੇ ਥਾਪੜਾ
ਹਾਂ
ਉਹ ਤੂੰ ਭੱਜਾ ਪਰੇ ਆ ਗਏ ਦੱਸ।
ਮੂਤ ਕੱਢ ਦੂੰ ਮੈਂ। ਮੇਰਾ ਸਾਲਾ ਨਾ
ਇੱਧਰ ਕਿੱਧਰ ਜਾਣਾ? ਉਰਾਂ ਆ ਜਾ ਵੀਰ ਬਣ ਕੇ ਇਕੱਠਾ ਕਰਨ ਨੂੰ ਲਿਆਉਣਾ ਮੇਰੇ ਜਿਹੜਾ।
ਮੈਂ ਨਹੀਂ ਲੈਣਾ, ਆਪ ਹੀ ਕਰ ਲੋ,
ਇਹ
ਉਰਾਂ ਆ ਜਾ ਉਰਾਂ,
ਇਹ
ਆਪੇ ਲੈ ਕੇ ਆਓ।
ਦੇਖ ਲੈ ਤੂੰ ਕਹੇਗਾ ਕੱਖ ਪਾਉਣੇ ਨੇ, ਮੈਂ ਕਹੂੰ ਪਾਉਣੇ ਨਹੀਂ।
ਇਹਦਾ ਕੱਲਾ
ਆ ਜਾ ਮੁੜਿਆ ਮੁੜਿਆ ਵਧੀਆ ਰਹੇਗਾ, ਪੜੀ
ਬੰਦੇ ਦਾ ਪੁੱਤ ਬਣ ਜਾ,
ਮੈਂ ਬਾਪੂ ਤੇਰੀ ਇੱਜ਼ਤ ਕਰਦਾ ਬਾਪੂ,
ਵਿਚਾਰ ਲੈ। ਇਹ ਜਦੋਂ ਟੱਟੂ ਦੀ ਰਹੇਗੀ ਪੱਲੀ ਦਾ ਭਗਾ ਕੇ ਮੱਥੇ ਕੋਲੇ ਮਾਰੀ ਚੱਕ ਨੂੰ।
ਹਟ ਜਾ, ਕਿਉਂ ਨਹੀਂ ਹਟਦਾ?
ਆਪ ਤਾਂ ਕੁਛ ਕਰਨਾ ਨੀ, ਨਾਲੇ ਨਿਕੰਮੇ ਜੇ ਨਾਲ ਲਿਆਉਂਦਾ।
ਹੋਰ ਕਰਕੇ ਤੈਨੂੰ ਜੰਮ ਤਾਂ ਤੈਨੂੰ ਕਰ ਲਿਆ ਤਰ ਗਏ ਸੀ ਤਾਂ।
ਇਹਦਾ ਕੱਲਾ ਮੂਵੀ ਭਰਨ ਵਾਲਾ ਰਹਿ ਗਿਆ ਵੀਰ, ਲੱਕ ਜਾ ਹਿਲਾਉਣ ਵਾਲਾ ਕਿਵੇਂ ਹਿਲਾਉਂਦਾ ਹੁੰਦਾ ਇਹ ਓਏ
ਹਾਂ ਹੋਰ ਇਹ ਤਾਂ ਐ ਲੈ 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 ਮੇਰਾ ਥਾਲਿਆ ਕੋਈ ਚੱਜ ਦਾ ਕੰਮ ਕਰ ਲੈ ਬੰਦਾ ਹੈ।
ਦੱਸ।
ਕੀ ਕਹਿੰਦਾ ਮ- ਪੀੜ ਪਈ ਮਰਦੋਂ ਬਣੇ ਜਨਾਨਾ। ਬਈ ਆ ਬੇੜਾ ਤੇਰਾ ਨਾਨਕਾਂ ਤੇ ਵਗ ਗਿਆ।
ਆ
ਇਹਦਾ ਜਿਹੜਾ ਨਾਨਾ ਤੀ ਯਾਰ ਸਮਝ ਲੈ ਉਹ ਬੀਨ ਵਜਾਉਂਦਾ ਹੁੰਦਾ।
ਆਹੋ ਆਹੋ
ਹੂੰ
ਇਹਦਾ ਨਾਨਾ ਬੀਨ ਵਜਾਉਂਦਾ ਹੁੰਦਾ, ਇਹਨੂੰ ਲੈ ਜਾਂਦਾ ਨਾਲ ਪੈਸੇ ਚੁੱਕਣ ਵਾਸਤੇ।
ਤੂੰ ਸਭ ਹਾਂ
ਹਾਂ
ਇਹਦਾ ਬੱਚੀ ਦਾ ਯਾਰ ਉਸੇ ਟਬੇਤੀ ਲੱਗ ਗਿਆ।
ਇਹ ਤਾਂ ਕਿਤੇ ਮੈਂ ਕਿਤੇ ਹੁੰਦਾ ਨਾ ਤੇ ਨਾਨੇ ਨੂੰ ਕਹਿਣਾ ਸੀ ਇਹੋ ਜਿਹੇ ਬੰਦੇ ਨੂੰ ਲੱਭ ਹੀ ਨਾ।
ਹਾਂ
ਹੂੰ ਹੋਰ ਤੂੰ ਤਾਂ ਪਹਿਲਾਂ ਹੋਣਾ ਸੀ
ਖੰਡਿਆ ਹੀ ਨਾ ਬਾਈ ਕੱਖ ਬੰਦਿਆਂ ਵਾਂਗੂ ਚੱਕਿਓ।
ਕਿ ਨਹੀਂ?
ਹਾਂ
ਇਹਦਾ ਪਹਿਲਾਂ ਹੋਣਾ ਚਾਹੀਦਾ ਸੀ ਵਿਆਹ ਤੋਂ, ਐਂ ਕਹਿੰਦਾ ਇਹ।
ਆਹੋ ਹੋਰ
ਹਾਂ ਫਿਰ ਤੈਨੂੰ ਬੁਲਾਉਣਾ ਨਹੀਂ ਤੀ ਇਹਨੇ।
ਹਾਂ ਮੇਰਾ ਥਾਲਾ ਮਗਰੋਂ ਹੀ ਆ ਜਾਂਦਾ ਰੇਡੀਮੇਟ ਐਂ ਕਹਿੰਦਾ ਇਹ ਤਾਂ।
ਧੀ ਮੇਰੀ ਨੇ ਕਹਿੰਦਾ ਮੇਰੀ
ਹਾਂ
ਹਾਂ ਹਾਂ
ਮਾਂ ਨੇ ਪਤਾ ਨਹੀਂ ਕੀ ਵੇਖ ਲਿਆ ਤੇਰੇ 'ਚ।
ਹੂੰ
ਇਹਦਾ ਮੇਰੀਆਂ ਫੁੱਟ ਗਈਆਂ ਅੱਖਾਂ 'ਚ, ਮੈਂ ਦੇਖ ਲੈਣਾ, ਮੈਂ ਕਾਹਨੂੰ ਕਰਾਉਂਦਾ।
ਤੇਰੀਆਂ ਅੱਖਾਂ ਨਹੀਂ ਫੁੱਟੀਆਂ, ਅੱਖਾਂ ਤਾਂ ਮੇਰੀ ਬੇਬੇ ਦੀਆਂ ਫੁੱਟ ਗਈਆਂ,
ਹਾਂ
ਹਾਂ
ਹਾਂ ਰੱਬ ਕ-
ਜਿਹੜਾ ਤੇਰੇ ਵਰਗੇ ਨੂੰ ਪਸੰਦ ਕਰ ਲਿਆ ਉਹਨੇ।
ਮੇਰੇ ਤਾਂ ਲੈ ਥਾਂ ਲੱਗਾ ਕਾਲਜਾ ਕੱਢਤਾ ਜਦੋਂ ਇਹ ਲੰਬਾ ਪਿਆ।
ਹਾਂ
ਮਨ ਤਾਂ ਕਿ ਐ ਹੋ ਗਿਆ ਮਾਲੇ ਮਿਰਗੀ ਦਾ ਦੌਰਾ ਜਾ ਪਿਆ ਹੈ।
ਅੱਛਾ ਐ ਕਾਹਤੋਂ ਪਿਆ ਦੀ ਤੂੰ ਇਹ?
ਉਹ ਲੱਸੀ ਮੈਂ ਵੀਡੀਓ ਬਣਾਉਂਦਾ ਸੀ,
ਇਹ ਕਿਹੜੀ ਭੈਣ ਦਾ ਮੂਵੀ ਭਰਨੀ ਹੋਈ?
ਹੁਣ ਨੂੰ ਦੇਸੀਆਂ ਨੂੰ ਕੀ ਪਤਾ।
ਹੋਰ
ਹਾਂ ਅੰਗਰੇਜ਼ੀ ਚ ਬਣਾਉਂਦਾ ਵੀਰ।
ਹੋਰ
ਹਾਂ
ਤੇਰਾ ਪਤਾ ਲੱਗਦਾ ਭੈਣ ਦਾ, ਇਹਨੂੰ ਪਾਣੀ ਬਦਲ ਹੋਈ ਵਾਲੀ ਲਿਆ।
ਮੋਬਾਈਲ ਜਿਹਦਾ ਫੜ ਕੇ ਜਿੱਦਾਂ ਛੁੱਤਾ ਪਿਆ ਲੈਟਰਿਨ ਚ ਛਿੱਟੂ ਫੜ ਕੇ ਮੈਨੂੰ ਫਿਰ ਦਿਖਾਵੇ, ਮੁਸ਼ਕ ਨਿਕਲੇ ਵਾ ਮੋਬਾਈਲ ਦਾ। ਨਹੀਂ
ਉਹ ਤਾਂ ਤੂੰ ਹੀ ਕਹਿਣਾ ਨਾ, ਲੈ ਪੁੱਤ ਆ ਮੜਾ ਮੋਬਾਈਲ ਨਾਲ
ਕਦੇ ਖਬਰਾਂ ਸੁਣ ਲੀਆਂ ਹੋਇਆ ਬੰਦ ਝਟ ਡਿਸਕਵਰੀ ਲਾ ਲਈ, ਹਟਦੇ ਹੀ ਨਹੀਂ ਸਾਰਾ ਦਿਨ ਹੀ ਚਿੱਤਣਾ ਚੱਤ ਨਹੀਂ ਕੱਢਦਾ ਉਹਦੇ ਮੋਬਾਈਲ ਦੇ।
ਚੰਗਾ ਚੱਕ ਲੈ।
ਲੈ ਕੋਈ ਕੰਮ ਦੀ ਗੱਲ ਕਰ ਲਿਆ ਕਰ, ਕੰਮ ਦੀ ਗੱਲ ਕਰ ਲਿਆ ਕਰ ਕੋਈ।
ਮੈਨੂੰ ਚੜਦੀ ਆ ਤੇ ਚੀਜ਼, ਤੈਨੂੰ ਮੈਂ ਦੱਸਦਾ, ਇਹਦਾ ਮੈਨੂੰ ਭੈੜਾ ਲੱਗਣ ਲੱਗ ਗਿਆ।
ਉਹਨਾਂ ਫੜਾ ਹੋਇਆ ਬੰਨਾ ਆ ਬੰਨਾ।
ਹਾਂ,
ਇੱਧਰ ਆ ਜਾ ਹੁਣ, ਤੁਰਦਾ ਜਿਵੇਂ ਬੰਦੂ ਪਾਇਆ ਪੈਂਦਾ।
ਹਾਂ
ਆ ਛਾਲਾ ਕੰਮ ਕਰਕੇ ਜਮੀ ਨਹੀਂ ਰਾਜੀ।
ਓਏ ਹੋਏ,
ਫੇਰ ਤੈਂ ਚੱਕ ਕੇ ਲਿਜਾਣੀਆਂ ਮੱਲਾ ਇਹ।
ਹਾਂ
ਮੇਰਾ ਕਿੱਥੇ ਭਾਈ ਦਾ ਉਹ ਰਲਦਾ ਹੈ।
ਹਾਂ, ਕਿਉਂ ਕੀ ਗੱਲ, ਨਿਆਣਾ ਹੋਣਾ ਤੇਰੇ, ਚੱਕ ਇਹਨੂੰ
ਅਹੇ ਨਹੀਂ ਸਰੀਰ ਕਹਿਣੇ ਚ ਨਹੀਂ।
ਕੁਛ ਨਹੀਂ ਹੁੰਦਾ
ਮੈਂ ਚਕਾ ਦੇਣਾ ਜਵਾਕ ਦੇ
ਹੈਂ। ਨਹੀਂ ਨਹੀਂ, ਇਹਦਾ ਰੀਲਾ ਬਣਾ ਕੇ ਹਟਿਆ ਨਾ ਵੀਡੀਓ।
ਹੈ।
ਪਾਥੀਆਂ ਹੀ ਉਹ ਕਰਾਂ, ਗਿੱਲੀਆਂ ਜਿਹੀਆਂ ਹੋਈਆਂ ਪਈਆਂ ਨੇ।
ਤਾਈ, ਤਾਈ ਤਾਇਆ ਘਰੇ ਹੈਗਾ?
ਆ ਜਾਓ। ਕਿਹੜਾ
ਮੈਂ ਤਾਂ ਸੌਦੇ ਦੇ ਪੈਸੇ ਲੈਣ ਆਇਆ ਤਾਈ।
ਪੈਸੇ ਤਾਂ ਲੈਣ ਆਇਆ ਸੀ ਭਈ, ਤੇਰੇ ਤਾਏ ਕੋਲੋਂ ਪੈਸੇ ਮੰਗਿਆ ਕਰ, ਤੂੰ ਸਾਡੇ ਕੋਲੇ ਕਾਹਤੋਂ ਆਉਣਾ ਹੁੰਨਾਗਾ?
ਤਾਈ ਘਰੇ ਹੁੰਦੇ ਹੀ ਨਹੀਂ ਜਦੋਂ ਮੈਂ ਆਉਣਾਗਾ।
ਘਰੇ ਹੁੰਦਾ ਨਹੀਂ ਫਿਰ ਉਹਨੂੰ ਰਾਹ ਥੇੜੇ ਚ ਘੇਰ ਲੈ ਭਈ। ਹੁਣ ਅਸੀਂ ਕੀ ਕਰੀਏ? ਪ- ਘਰੇ ਤਾਂ ਸਾਨੂੰ ਨਹੀਂ ਪੰਜੀ ਦਿੰਦਾ, ਤੈਨੂੰ ਕੀ ਦੇ ਦੂਗਾ ਉਹ?
ਤਾਈ ਸੌਦਾ ਲਿਆਇਆ ਸੀ ਮੈਥੋਂ, ਚਾਰ ਤਾਂ ਮੈਂ ਗੇੜੇ ਪਹਿਲਾਂ ਮਾਰ ਗਿਆ।
ਘਰੇ ਤਾਂ ਸਾਡੇ ਸੌਦਾ ਆਇਆ ਨਹੀਂ, ਉਹ ਸੌਦਾ ਕਿੱਥੇ ਲੈ ਗਿਆ?
ਮੈਨੂੰ ਨਹੀਂ ਪਤਾ ਕਿਹਨੂੰ ਸੌਦਾ ਦਬਾਇਆ ਕਿਹਨੂੰ ਨਾ, ਮੈਂ ਤਾਂ ਪੈਸੇ ਲੈਣਾ, ਮੈਂ ਤਾਂ ਪੈਸੇ ਦਿਓ।
ਕਿੰਨੇ ਪੈਸੇ ਨੇ?
ਪੈਸੇ ਦਾ ਚਾਰ ਪੰਜ ਸੌ ਰੁਪਈਆ ਲੈਣਾ ਤੋਂ।
ਪਰ ਚਾਰ ਪੰਜ ਸੌ ਪਿੱਛੇ ਐ ਕਰੀਏ ਨਾ, ਫਿਰ ਫੜ ਲਓ ਉਹਦੇ ਤੋਂ।
ਕਿੱਥੋਂ ਫੜ ਲਾਂ, ਮੈਨੂੰ ਮਿਲਦੇ ਨਹੀਂ। ਉਦੋਂ ਬਾਅਦ ਤਾਂ ਮੈਂ ਤੇਲ ਫੂਕਤਾ।
ਖੇਤ ਗਿਆ ਹੋਇਆਗਾ, ਘਰੇ ਤਾਂ ਹੈ ਹੀ ਨਹੀਂਗਾ, ਫਿਰ ਜਦੋਂ ਆ ਗਿਆ ਉਦੋਂ ਆ ਜੀ ਭਾਈ।
ਉਦੋਂ ਕਦੋਂ ਆਇਆ ਮੈਨੂੰ ਦੱਸ ਲਓ, ਟਾਈਮ ਸਹੀ ਦੇ ਦਿਓ, ਮੈਂ ਉਦੋਂ ਆ ਜਾਊਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਸਾਨੂੰ ਤਾਂ ਦਿੰਦਾ ਨਹੀਂ ਉਹ ਪੰਜੀ, ਕਿਸੇ ਦੇ ਤਾਂ ਉਤਰਨਗੇ, ਬੇਇੱਜ਼ਤੀ ਤਾਂ ਨਹੀਂ ਕਰਾਊਗਾ।
ਅੱਛਾ,
ਪੈਨਸ਼ਨ ਮਿਲੀ ਆ ਉਹਨੂੰ, ਪੰਦਰਾਂ ਸੌ ਰੁਪਏ ਜੇਬ 'ਚ ਪਾਈ ਫਿਰਦਾ।
ਪਿਲਸਣ ਵਾਲੀ ਨੂੰ।
ਹਾਂ, ਅੱਧੇ ਘੰਟੇ ਤੱਕ ਆ ਜੀ, ਲੈ ਜੀ ਫੜ ਕੇ।
ਚੱਲ ਠੀਕ ਆ,
ਹਾਂ, ਅੱਧੇ ਘੰਟੇ ਤੱਕ ਆ ਜੀ, ਲੈ ਜੀ। ਚਾਹ ਬਣਾਵਾਂ?
ਠੀਕ ਆ, ਮੈਂ ਅੱਧੇ ਘੰਟੇ ਨੂੰ ਆਉਣਾ। ਚਾਹ ਬਸ।
ਬੇ ਇੱਧਰ ਕਿੱਧਰ ਜਾਣਾ, ਇੱਧਰ ਬਾਹਰ ਆ, ਅੰਦਰ ਵੜਦੀ ਜਾਂਦਾ ਲੈ।
ਸਾਰੀ ਤਪੀ ਫਿਰਦੀ ਆ ਤਾਈ ਤਾਂ ਆਪ।
ਤਪਣਾ ਪੈਂਦਾ ਤੇਰੇ ਵਰਗੇ ਮਗਰ ਲੱਗ ਕੇ। ਹੋਰ ਕੀ ਆ, ਪਤਾ ਨਹੀਂ ਕਹੇ ਕਹੇ ਜੇ ਬੰਦਿਆਂ ਨਾਲ ਬਾਹ ਪਵਾਉਂਦਾਗਾ।
ਯਾਰ ਦੱਸਦਾ ਤੁਹਾਡੀਆਂ ਕਰਤੂਤਾਂ ਤੂੰ ਤੂੰ ਤਾਇਆ ਤੂੰ ਬੰਦਾ ਬਣ ਜਾ।
ਦੱਸ ਦੱਸੂ ਇਹ ਕਤੂਤਾ ਦੱਸੂ ਇਹ।
ਕਰਤੂਤ ਤਾਂ ਮੈਂ ਦੱਸਦਾ ਪੁੱਤ ਤੇਰੀ। ਭਾਈ ਤੇਰੀ ਬੀਬੀ ਨੂੰ ਬੁਲਾਈ ਮਾੜਾ ਜਿਹਾ ਬੁਲਾਈ।
ਆਹੋ
ਬੁਲਾਉਣੇ ਕੀ ਹੋ ਗਿਆ ਬਾਪੂ ਜੀ?
ਕੋਈ ਨਾ ਦੱਸਦਾ ਸਾਰੀ ਗੱਲ ਰਾਮ ਕਹਾਣੀ, ਨਾਲੇ ਤੂੰ ਸੁਣੀ ਨਾਲੇ ਉਹਨੂੰ ਸੁਣਾਉ ਮੈਂ।
ਇਹਦਾ ਮੇਰਾ ਸਾਲਾ ਭੋਲੇ ਖਾਂਦਾ ਵੀਰ ਇਹ, ਉਹਦਾ ਸੁੱਖੇ ਵਾਲੇ
ਆਹੋ, ਕੋਲੇ ਖਾਂਦਾ।
ਇੰਨਾ ਕੀ ਕਹੇ ਬੰਦੇ ਨੂੰ, ਮਾੜੀ ਮੋਟੀ ਲਿਮਟ ਹੁੰਦੀ ਆ ਕਿਸੇ ਚੀਜ਼ ਦੀ।
ਦੱਦਾ ਹਲਦਾ ਨਾ।
ਹਾਂ ਉਹ ਕਬਰਾ ਕਰੇ ਹੂ, ਉਹਦਾ ਆਪ ਕੁੱਤੇ ਉਹ ਕੌਲੇ ਕੱਸਦੀ ਰਹਿੰਦੀ ਐ।
ਮੈਂ ਹਾਕ ਮਾਰਦਾ ਮੇਰੀ ਮਾਂ ਨੂੰ। ਨੀ ਮਾਂ, ਨੀ ਬੀਬੀਏ, ਆਓ ਆ ਗਈ।
ਇਹ ਤਾਂ ਤਰਾਹ ਕੱਢਤਾ ਮੇਰੇ ਸਾਲੇ ਦੇ ਨੇ ਜਮੀ।
ਨੀ ਆਉਣ ਸਾਰੀ ਖੱਪ ਪੱਟਣ ਲੱਗ ਜਾਣ ਤੇ ਉਹਦੀ ਪਤਾ ਲੱਗ ਜਾਂਦਾ ਜਦੋਂ ਅੱਡੇ ਕੋਲ ਆਉਂਦੇ ਹੋ ਵੀ ਤੁਸੀਂ ਆਉਣੇ ਹੋ ਦੋਨੇ ਜਣੇ ਤੁਰੇ।
ਪਤਾ ਨੀ ਕੀ ਗੱਲ ਹੋਈ ਹੈ।
ਗੱਲ ਸੁਣ ਲੈ ਬੇਬੇ, ਤੂੰ ਮੈਨੂੰ ਕੱਖ ਲੈਣ ਭੇਜਿਆ?
ਹਾਂ ਦੱਸ। ਵੇ ਭੇਜਿਆ, ਫਿਰ ਲੈ ਕੇ ਤਾਂ ਨਹੀਂ ਆਇਆ?
ਆਹ ਦੇਖ, ਆ ਮਗਰ ਭੇਜ ਤੇ ਕਾਹਦੇ ਵਾਸਤੇ?
ਉਹ ਤੈਂ ਸਾਡਾ ਨਹੀਂ ਕੱਖ ਰਹਿਣ ਦਿੱਤਾ ਬੈਰੀਆ, ਤੈਂ ਸਾਡਾ ਨਹੀਂ ਕੱਖ ਰਹਿਣ ਦਿੱਤਾ।
ਤੈਨੂੰ ਨਾਲ ਚਕਾਉਣ ਭੇਜਿਆ ਸੀ, ਮੈਂ ਕਿਹਾ ਚੱਲ ਕੱਲਾ।
ਉਹ ਚੁਕਾਉਣ ਵਾਸਤੇ ਭੇਜਿਆ
ਹਾਂ,
ਹਾਂ
ਇਹਨੇ ਤਾਂ ਸਮਝ ਇਹ ਤੋਂ ਮੈਨੂੰ ਕੁੱਟ ਪਵਾਤੀ।
ਹਾਂ ਮੇਰੀ ਗੱਲ ਸੁਣ ਲੈ।
ਕਿਉਂ ਕੁੱਟਿਆ ਕਿਉਂ ਨਾ? ਪਹਿਲਾਂ ਮੈਨੂੰ ਐ ਦੱਸ, ਤੂੰ ਮੁੰਡਾ ਕੁੱਟਿਆ ਕਿਉਂ? ਨਾਲੇ ਤੋਂ ਚੌਰੇ ਤੋਂ ਕੁਟਵਾਇਆ, ਕਿਉਂ ਕੁੱਟਿਆ ਵੇ? ਤੂੰ ਆਪ ਤਾਂ ਕੁੱਟਿਆ ਕੁੱਟਿਆ ਮੁੰਡੇ ਨੂੰ, ਐ ਤੋਂ ਕਿਉਂ ਕੁੱਟਵਾਇਆ?
ਚੌਰੇ ਤੋਂ।
ਗੱਲ ਤਾਂ ਸੁਣ ਲੈ, ਇਹਦਾ ਪਿੰਡ ਕੁੱਟੂ ਇਕੱਠਾ ਹੋ ਕੇ ਇਹਨੂੰ ਕਦੇ।
ਕਿਉਂ ਕਿਉਂ ਕੁੱਟੂ, ਹਿੰਮਤ ਆ ਕਿਸੇ ਦੀ?
ਹਾਂ, ਮੇਰਾ ਸਾਲਾ ਸਾਡੇ ਦਾ ਤਰਾਹ ਕਰਦਾ ਤੇ ਉੱਥੇ ਲੰਮਾ ਪਿਆ ਛ- ਨਾਗ ਵਾਂਗੂ ਹੈ।
ਇਹਦਾ ਸਪਰੇਅ ਪੀ ਗਿਆ ਸੀ, ਸਾਨੂੰ ਲੱਗਿਆ
ਆ ਸਪਰੇਅ ਕਾਹਨੂੰ, ਮੈਂ ਤਾਂ ਉਹੀ ਮਰੀ ਜਾਂਦੇ, ਉਹ ਵੀਡੀਓ ਬਣਾਈ ਜਾਂਦਾ ਸੀ।
ਹਾਂ,
ਦੱਸ
ਲੰਮਾ ਪਿਆ ਉੱਥੇ ਪੱਲੀ ਵਿਛਾਈ ਲੈ ਦੇਖ ਲੈ।
ਪਹਿਲੇ ਤਾਂ ਢਹਿ ਜਾਣ ਦਾ ਫੋਨ ਜਾ ਫਾੜੇ ਤੋਂ, ਫੋਨ ਜਾ ਫੜ।
ਹਾਂ ਹਾਂ, ਫੋਨ ਜਾ ਤੇਰਾ ਲੈਟਰੀਨ ਚ ਛਿੱਟੂ ਮੈਂ ਕਦੇ ਛੱਡਦਾ।
ਆ ਛੱਤੀ
ਬਾਪੂ, ਮੈਂ ਤੇਰੀ ਲਿਹਾਜ਼ ਕਰ ਗਿਆ, ਨਹੀਂ ਤਾਂ ਉੱਥੇ ਹੀ ਮੋਰ ਬਣਾਉਂਦਾ।
ਹਾਂ ਹਾਂ
ਮੋਰ ਬਣਾਉਂਦਾ।
ਤੈਥੋਂ ਨਹੀਂ ਕੁਛ ਬਣਦਾ, ਗੱਲਾਂ ਵਾਲਾ ਤੈਥੋਂ ਨਹੀਂ ਕੁਛ
ਹਾਂ,
ਗੱਲਾਂ ਨਹੀਂ, ਮੈਂ ਸ਼ਰਮ
ਹੁੰਦਾ।
ਮਾੜੀ ਮੋਟੀ ਸ਼ਰਮ ਹੋਵੇ ਬੰਦੇ ਨੂੰ, ਮੈਂ ਤਾਂ ਮਾਰੀ
ਕਰਦਾ ਮੈਂ ਦੀ।
ਜੇ ਜੇ ਪਿਓ ਨੂੰ ਹੋਵੇ ਤਾਂ ਪੁੱਤ ਨੂੰ ਹੋਵੇ।
ਚੰਗਿਆੜ। ਹਾਂ ਹਾਂ, ਮਹਾ ਲੈ ਵੀ ਮੁੰਡਾ ਤਾਂ ਹੈ ਨਹੀਂ, ਮਹਾ ਮੁੰਡਾ ਤਾਂ ਹੈ ਨਹੀਂ। ਮੁੰਡਾ ਜਦੋਂ ਦੇਖਿਆ ਮੁੰਡੇ ਨੇ ਮਾਰੀ ਛਾਲ।
ਹਾਂ,
ਹਾਂ, ਮਾੜਾ ਮੋਟਾ।
ਇਹਦਾ ਮੂਦਾ ਪੈ ਜਾਵੇ ਧੁੱਪ, ਅ- ਅੰਗਰੇਜ਼ ਉਹਦੇ ਪਏ ਹੁੰਦੇ
ਹਾਂ
ਬਾਪੂ,
ਨੇ
ਹਾਂ,
ਬਾਪੂ, ਬਾਪੂ ਬਣ ਕੇ ਰਿਹਾ ਕਰੋ।
ਸਮੁੰਦਰ ਪੂਰੇ ਹੈ।
ਤੂੰ ਵੀ ਬੰਦਾ ਬਣ ਜਾ, ਬੰਦਾ ਬਣ ਜਾ ਓਏ ਬਾਂਦਰਾ।
ਮੈਂ ਤਾਂ ਬੰਦਾ ਹੀ ਆ।
ਇਹ ਨਹੀਂ ਬਣ।
ਓਏ ਆਹ ਕਿਹੜਾ ਬੰਦਾ ਹੁੰਦਾ? ਅਖੇ ਲਾਮਾ ਬੰਦਾ, ਛਾਤੀ ਕੱਢ ਕੇ ਕਿਹੜਾ ਬੰਦਾ ਹੁੰਦਾ ਯਾਰ?
ਨਕਲਾ ਘੱਟ ਕਰਿਆ ਕਰ ਤੇ ਘਰੇ ਜਾਇਆ ਕਰ, ਬੋਲੀ ਜਾਂਦਾ ਇੱਥੇ।
ਉਹ ਮਰਦਾਂ ਦੀਆਂ ਦੱਸ।
ਮਰਦਾਂ ਦੀ ਛਾਤੀ ਤੇ ਵਾਲ ਸੁਣੇ ਤੀ। ਆਹ ਨਵਾਂ ਵੀਰ।
ਆ ਲੈ, ਆ ਫੜ ਲੈ ਰੰਗੇ ਹੱਥੀਂ। ਪਹਿਲਾਂ ਮੈਂ ਉੱਥੇ ਮੋੜ ਤੇ ਦੇਖ ਕੇ ਆਇਆ ਤੈਨੂੰ।
ਰੰਗੇ ਹੱਥ ਨੂੰ ਮੈਂ ਕੀ ਭੁੱਕੀ ਦੀ ਪੂੜੀ ਫਾਲੀ ਪੁਲਿਸ ਵਾਲਿਆਂ ਤੂੰ।
ਭੁੱਕੀ ਦੀ ਭੁੱਕੀ ਦੀ ਬੋਰੀ ਵਾਲਾ ਕੰਮ ਆ ਕਿ ਤੂੰ ਖੇਤ ਬਾਜ ਨਾ ਕਿਤੇ ਕਿਧਰੇ ਬੰਦਾ ਮਿਲਦਾ ਤਾਂ ਨਹੀਂ। ਮੈਂ ਚਾਰ ਗੇੜੇ ਪਹਿਲਾਂ ਮਾਰ ਗਿਆ।
ਇਹ ਉਹ ਮਿਲਣ ਨੂੰ ਜੱਫੀ ਪਾਉਣੀ ਲੈ ਪਾ ਲੈ ਜਿਹੜੀ ਪਾਉਣੀ ਹੈ।
ਜੱਫੀ ਨਹੀਂ ਪਾਉਣੀ, ਮੇਰੇ ਪੈਸੇ ਦੇ ਯਾਰ, ਜੱਫੀ ਦਾ ਗੱਲ ਸਾਡਾ।
ਬੇ ਆਪਣੇ ਘਰੇ ਚਾਰ ਚਾਰ ਗੇੜੇ ਮਾਰਦਾ ਇਹ।
ਕਿਹਦਾ ਮੁੰਡਾ ਮੈਂ ਪਛਾਣਿਆ ਨਹੀਂ।
ਹੁਣ ਕਾਹਨੂੰ ਪਛਾਣਿਆ?
ਹਾਂ, ਤੈਨੂੰ ਕਿੱਥੇ ਪਛਾਣ ਆਊ?
ਨਿਗਾਹ ਠੀਕ ਲਾਉਣੀ, ਨਿਗਾਹ ਕੰਮ ਕਰਨ ਨੂੰ ਹਟ ਗਈ ਮੇਰੀ ਤਾਂ।
ਹਾਂ,
ਦੋ ਵਾਰ ਤਾਂ ਮੈਨੂੰ ਕਹਿੰਦਾ ਉਹਨੇ ਪੈਸਿਆਂ ਦਾ।
ਨਿਗਾਹ ਕਾਹਨੂੰ ਕੰਮ ਕਰਨੋਂ ਹਟ ਗਈ?
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਨੂੰ ਇੱਕ ਇੱਕ ਮਿੰਟ ਬਾਈ, ਇੱਕ ਮਿੰਟ ਇੱਕ ਮਿੰਟ।
ਅੱਜ ਜਾੜ ਥੱਲੇ ਆਇਆ ਤੂੰ ਮੇਰੇ।
ਪਹਿਲਾਂ ਮੈਨੂੰ ਐਂ ਦੱਸ ਦੇ, ਪੰਜ ਸੌ ਦਾ ਸੌਦਾ ਗਿਆ ਤਾਂ ਗਿਆ ਕਿੱਥੇ? ਘਰੇ ਤਾਂ ਤੂੰ ਲੈ ਕੇ ਨਹੀਂ ਆਇਆ। ਦੱਸ ਕਿਹਨੂੰ ਦਵਾਇਆ ਅੱਜ, ਦੱਸ ਕੀ ਜਾਈ ਫਿਰ, ਜਾਂ ਅੱਜ ਤੂੰ ਨਹੀਂ ਜਾਂ ਮੈਂ ਨਹੀਂ। ਹੈਂ, ਇਹਨੂੰ ਦਵਾਇਆ ਸੀ?
ਮੈਨੂੰ ਲੱਗਦਾ ਇਹਨਾਂ ਦੀ ਕੋਈ ਸ਼ਰਾਰਤ
ਪਹਿਲਾਂ ਮੈਨੂੰ ਐ ਦੱਸ ਨਾ, ਇਹਦੇ ਰੰਨ ਨਾ ਇਹਦੇ ਕੰਨੇ ਨੂੰ ਕਿੱਥੇ ਸੌਦਾ ਦਵਾਤਾ ਤੈਂ? ਇਹਦੇ ਘਰੇ ਕੌਣ ਆ ਚੂੜੇ ਵਾਲੀ?
ਬਾਈ ਇਹਦੇ ਨਾਲ ਗੱਲ ਕਰ ਲੈ ਬਾਈ।
ਮੈਂ ਮੈਂ ਤਾਂ ਲੈ ਕੇ ਨਹੀਂ ਗਿਆ,
ਇਹਦੇ ਨਾਲ ਕਾਹਦੀ ਗੱਲ ਕਰ ਲੈ, ਸੌਦਾ ਤਾਂ ਮੈਂ ਤੈਨੂੰ ਦਿੱਤਾ।
ਹਾਂ, ਅਗਲਾ ਤਾਂ
ਮੈਂ ਤਾਂ
ਤੈਨੂੰ ਦਿੱਤਾ ਵੀਰ।
ਤੈਥੋਂ
ਜਾਮਣੀ ਉੱਟੀ ਦੀ ਗੱਲੀ ਯਾਰ।
ਮੈਨੂੰ ਨਹੀਂ ਪਤਾ ਜਾਮ ਨਹੀਂ ਉੱਟੀ, ਮੈਂ ਤਾਂ ਪੈਸੇ ਤੈਥੋਂ ਲੈਣੇ ਆ ਯਾਰ।
ਬਈ ਪੈਸੇ ਦੇ ਅਗਲੇ ਦੇ।
ਮੇਰੇ ਮੇਰੇ ਕੋਲ ਕਿਹੜੇ ਪੈਸੇ ਵੀਰ?
ਤੂੰ ਅੱਡ ਲੈ ਕਰ ਜਾਮਣੀਆਂ, ਉਹ ਤੇਰਾ ਲਿਹਾਜੀ ਆ, ਤੇਰੇ ਪੱਖ ਪੂਰਦਾਗਾ। ਹਾਂ, ਪਤਾ ਉਹਨੂੰ ਸਾਰਾ।
ਨਾ ਹੁਣ ਮੂੰਹ ਜਾ ਕੇ ਲੁਕਾਉਣਾ, ਤੂੰ ਵੀ ਮੂੰਹ ਜਾ ਕੇ ਲੁਕੋਈ ਜਾਂਦਾ।
ਰਾਣੀ ਨੂੰ ਸੌਦਾ ਚੁਕਾਇਆ ਤੀ ਨੇ ਪੰਜ ਸੌ ਦਾ।
ਕਿਹਦੀ ਰਾਣੀ?
ਮੈਨੂੰ ਕੀ ਪਤਾ ਕਿਹਦੀ ਰਾਣੀ, ਗੱਲ ਕਰ ਲੈ ਤੂੰ।
ਇਹਦੇ ਨਾਲ ਨਾ ਰਲਿਆ ਕਰ, ਦੇਵੇ ਪੰਜ ਸੌ ਰੁਪਇਆ।
ਮ- ਮੇਰੇ ਕੋਲ ਕਿੱਥੋਂ ਆ ਗਿਆ ਪਾਛੋ? ਮੈਂ ਤਾਂ ਪੈਨਸ਼ਨ ਦੀ ਚਲਾਤੀ, ਰਾ- ਰਾਣੀ ਨੂੰ ਦਿੱਤਾ ਸਭ।
ਪੈਨਸ਼ਨ ਇਹ ਵੀ ਲੈ ਆ, ਪੈਨਸ਼ਨ ਇਹ ਵੀ ਲੈ, ਇਹਨਾਂ ਤੋਂ ਲੈ ਕੇ ਜਾ ਭਾਈ। ਹਾਂ
ਦਿਓ ਬਾਈ ਪੈਸੇ।
ਬਣਾ ਦੇ ਮੋਰ।
ਹਾਂ,
ਹੋਰ ਓਏ ਇਹਦੇ ਦੀ ਪਾ- ਪੈਸੇ ਤਾਂ ਇਹੀ ਦਊ ਹੁਣ।
ਆ ਗਿਆ,
ਐ ਇਹਨੂੰ ਕੰਨਾਂ ਦੀ ਗੱਲ ਕਰੀ ਜਾਂਦਾ ਸੀ ਤੇ
ਹੈਂ, ਹੋ ਭੱਜ ਗਿਆ, ਹੋ ਭੱਜ
ਆ ਗਿਆ।
ਓਏ ਫੜ ਲਓ, ਫੜ ਲਓ ਉਹਨੂੰ।
ਗਿਆ, ਹੋ ਭੱਜ ਗਿਆ। ਲੈ
ਤੂੰ ਦੇ ਦੇ ਪੰਜ ਸੌ ਰੁਪਇਆ ਅਗਲੇ ਨੂੰ ਹੁਣ।
ਦੇ ਬਾਈ।
ਹਾਂ ਹਾਂ,
ਮੈਂ ਤਾਂ ਆਪ ਕਿਤੇ ਪਾਸੇ ਭੱਜਣ ਫਿਰ ਜਦੋਂ ਅਗਲਾ ਸੌਦਾ ਤਾਂ ਫਿਰ ਉਹਨੂੰ ਚੁਕਾਇਆ ਯਾਰ।
ਐਂ ਕਿਵੇਂ ਭੱਜਣਾ ਤੂੰ?
ਸੌਦਾ ਚਕਾਇਆ ਨਾਲੇ ਹੋਰ ਨਾ ਕਿਸੇ ਦੀਆਂ ਜਾਮਣੀਆਂ ਲਿਆ ਕਰ, ਇਸੇ ਤੂੰ ਲੈ ਕੇ ਜਾ ਬਈ।
ਉਹ ਲਿਆ ਪੈਸੇ, ਪੈਸੇ ਤੇਰੇ ਦੁੱਧ ਵਰਗੇ ਹਰੇ ਨੇ।
ਉਹ ਤਾਂ ਭੱਜ ਗਿਆ, ਭੱਜ ਗਿਆ ਤਾਂ ਬਾਹਰ।
ਚੱਲ ਕੋਈ ਨਾ ਵਗ ਜਾਂਦੇ, ਤੈਂ ਕੀ ਦ- ਰਿਸ਼ਤਾ ਕਰ- ਕਰਾਉਣਾ। ਤੂੰ ਮੇਰੀ ਗੱਲ ਸੁਣ, ਆਪਾਂ ਤੈਨੂੰ ਹੁਣ ਮੂਹਰੇ ਕਣਕਾਂ ਆਣ, ਕਣਕਾਂ ਵੱਢ ਕੇ ਰੁਪਈਏ ਤੇਰੇ ਦੁੱਧ ਭਰ ਗਏ ਪਏ
ਹਾਂਜੀ। ਉਹ ਯਾਰ ਮੈਂ ਵੀਹ ਤਾਂ ਗੇੜੇ ਮਾਰ ਗਿਆ, ਦੇ ਦੇ ਯਾਰ ਹੁਣ ਤੂੰ।
ਗੇੜੇ। ਫਿਰ ਹੁਣ ਤੂੰ ਨਾ ਮਾਰ ਤੈਨੂੰ ਗੇੜੇ ਨੂੰ ਕਹਿੰਦਾ ਕੌਣ ਐ? ਅਸੀਂ ਕਿ ਚਿੱਠੀ ਪਾਉਣੇ ਤੈਨੂੰ?
ਮੈਨੂੰ ਵੀ ਲੋੜ ਆ, ਮੈਂ ਵੀ ਗਾਹਾਂ ਦੇਣੇ ਨੇ।
ਲੋੜ ਦਾ ਮੱਲਾ ਛਬ ਨੂੰ ਹੀ ਐ। ਹੈਂ, ਐ ਨਹੀਂ ਮੈਂ ਕਹਦਾ,
ਫਿਰ ਐ ਨਾ ਕਰਾਂ, ਤਾਂ ਚੱਲਦਾ ਨਹੀਂ ਕੰਮ ਫਿਰ। ਹਾਂ, ਹੋਰ ਕਿਵੇਂ ਕਰੇਗਾ?
ਮੈਂ ਤਾਂ ਤੈਨੂੰ ਐਂ ਕਹਿਣਾ ਵੀ ਕਾਹਦੇ ਪਿੱਛੇ ਉਹ ਕਰਦਾ ਆਣ ਗੁਆਂਢ ਕਾਹਨੂੰ ਉਹ ਕਰਦਾ ਤੇ ਹੋਰ ਘਰੇ ਤਾਂ ਚੌ- ਸੌਦਾ ਚੋਰੀਆਂ ਚੁਕਾਇਆ ਸੀ ਤੂੰ ਆ ਕੇ ਮਾਂ ਦਾ ਪੁੱਤ ਜੱਗ ਜ਼ਾਹਰ ਕਰਤੀ ਗੱਲ।
ਫਿਰ ਮੈਨੂੰ ਤੂੰ ਦੱਸ ਕੇ ਨਾ ਆਇਆ, ਮੈਂ ਕੀ ਕਰਾਂ? ਮੱਕੇ ਹੋਏ ਜਾਉਣੀ ਸੀ।
ਓਏ ਹੁਣ ਪ- ਸੌਦਾ ਤਾਂ ਉਹਨੇ ਚੁਕਾਇਆ ਯਾਰ, ਉਹ ਭੱਜ ਗਿਆ ਅਗਲਾ, ਉਹਦੀ ਫੜ ਲੈ ਪੂੰਛ।
ਉਹਦੀ ਕਾਹਦੀ ਪੂਛ ਫੜ ਦਾ ਸੌਦਾ ਤੈਨੂੰ ਦਿੱਤਾ ਮੈਂ, ਉਹਦੀ ਕਾਹਦੀ ਊਈਂ ਪੂਛਾਂ ਫੜੀ ਜਾਂ ਮੂਰੀਆਂ ਮੈਂ।
ਮੇਰੇ ਪੂੰਛ ਲੱਗੀ ਹੋਈ ਹੈ ਫਿਰ।
ਉਹਦੇ ਦਾ ਕੇਰੇ ਬਣ ਕੇ ਖੜੇ ਪ੍ਰੇਮ ਰੋੜਾ ਤੂੰ।
ਚੱਲ ਐਂ ਤਾਂ ਫਿਰ ਲੈ ਲਈ ਪੈਸੇ, ਕੋਈ ਨਾ ਫਿਰ ਮੋੜ ਦਾਂਗੇ। ਹੋਰ ਕਾਹਨੂੰ ਘਰੇ ਜਲੂਸ ਨਿਕਲਦਾ, ਪਹਿਲੀ ਮੇਰੇ ਛਾਲੇ ਦੀ ਅੱਗ ਕਹੀਂ ਪੈਂਦੀ ਹੈ ਤੜਕੇ ਨਹੀਂ।
ਚੱਲ ਠੀਕ ਆ, ਮੈਂ ਅੱਜ ਤੈਨੂੰ ਛੱਡ ਦਾਂ, ਇਸ ਤੋਂ ਬਾਅਦ ਫਿਰ ਮੈਂ ਤੈਨੂੰ ਦੱਸਤਾ ਹੁਣ ਹਿਸਾਬ ਲਾ ਲਈ ਆਪਦਾ ਤੈਨੇ ਬਣਾਇਆ।
ਛੱਡ ਚਾਹੇ ਫੜ, ਕਣਕ ਵੱਢਣ ਤੋਂ ਪੈਸੇ ਮਿਲਣਗੇ।
ਬਸ ਠੀਕ ਹੈ, ਚੰਗਾ।
ਹਾਂ ਠੀਕ ਹੈ, ਚਾਹੇ ਗਲਤ ਹੈ, ਆਪਦਾ ਖਬਰਦਾਰ ਜੇ ਚਿੱਤ ਨੂੰ ਸੋਚ ਲਈ, ਜੇ ਇੱਥੇ ਦੁਬਾਰੇ ਆਇਆ ਰੁਪਈਆ ਪੰਜੀ ਨਹੀਂ ਮਿਲਦੀ ਤੈਨੂੰ।
ਆਉਂਗਾ ਤਾਂ ਮੈਂ ਹੈਗਾ ਫਿਰ, ਆਉਂਗਾ ਤਾਂ ਮੈਂ ਹੈਗਾ।
ਹੈਂ ਕਿਉਂ ਕੀ ਗੱਲ ਤੇਰਾ ਗਦੌੜਾ ਫੇਰਿਆ, ਇੱਥੇ ਕੀ ਕਰਨਾ ਹੈਗਾ ਤੂੰ?
ਤੇ ਤੇਰਾ ਕਿਹੜਾ ਫੇਰਿਆ ਤੂੰ ਜਰਕ ਦੇ ਸਮਾਨ ਲਾਉਣਾ ਦੁਕਾਨ ਤੋਂ ਆਪਦੇ ਘਰੇ ਆਣਾ ਹੋਰ।
ਮੈਂ ਤਾਂ ਆਪਦੇ ਘਰੇ ਆ ਯਾਰ। ਹਾਂ ਪੈਸੇ ਦੇਣੇ ਨੇ ਮੈਂ ਤੈਨੂੰ, ਮਿੰਟ ਪਛਤ ਕਰੀ ਨਾ, ਪੈਸੇ ਤੇਰੇ ਹਾਜ਼ਰ ਨੇ।
ਉੱਥੇ ਤਾਂ ਜੀ ਜੀ ਕਰਦਾ ਜੀ, ਹੁਣ ਮਗਰ ਪੈਣਾ ਛੇਤੀ।
ਹਾਂ ਜੀ ਨੂੰ ਡੀਓ ਲੱਗਿਆ ਮੈਂ ਤੂੰ ਡੀਓ ਡੀਓ ਹਾਂ ਹੈਗੇ ਅਸੀਂ ਤਾਂ ਆਪਦੇ ਘਰੇ, ਤੂੰ ਤਾਂ ਆਪਦਾ ਕੰਮ ਕਰ ਜਾ।
ਤੂੰ ਤੂੰ ਡੀਓ ਲੱਗਿਆ ਫਿਰ। ਚੱਲ ਠੀਕ ਆ ਯਾਰ, ਹੁਣ ਮੈਂ ਪ- ਖੜ ਜਾਣਾ, ਕੋਈ ਨਾ ਕਣਕ ਚੱਲ ਠੀਕ ਆ, ਤੂੰ ਤਾਂ ਪਤਾ ਨਹੀਂ ਕੀ ਖਾਈ ਫਿਰਦਾ।
ਖੜ ਨਾ ਖੜਾ ਯਾਰ, ਹੁਣ ਤਾਂ ਤੂੰ ਪੁੱਠਾ ਬੋਲਦਾ। ਜੇ ਕਿਸੇ ਤੋਂ ਚੀਜ਼ ਲੈਣੀ ਹੁੰਦੀ ਆ ਨਿਮਕੇ, ਹਾਂ ਮਾੜਾ ਮੋਟਾ ਨਿਮਣਾ ਸਿੱਖੋ, ਮਾੜੀ ਮੋਟੀ ਜੇ ਕਿਸੇ ਤੋਂ ਚੀਜ਼ ਛਪਕ ਲੈਣਾ ਤੁਸੀਂ ਕੁਛ। ਇੱਕ ਤਾਂ ਰੁਪਈਏ ਲੈਣੇ ਨੇ ਉਤੋਂ ਦੀ ਹਜੇ ਪ੍ਰੇਮ ਰੋੜਾ ਪਰਖਦਾ ਛਾਲਾ ਲੱਗਦਾ ਕੋਈ ਤੂੰ। ਹਾਂ ਪ੍ਰੇਮ ਰੋੜੇ ਤੇ ਲੈ ਲਈ ਪੈਸੇ, ਮੈਂ ਤਾਂ ਚੱਕਦਾ ਝੁੱਗਾ, ਮੇਰੇ ਕੋਲੇ ਨਹੀਂ ਹੈਗੇ ਹੁਣ, ਜਾ ਵਗ ਜਾ। ਹਾਂ।
ਮੇਰਾ ਚੈਨਲ ਤੇ ਕਰਨ ਪੇਂਡੂ ਗਾਣਿਆਂ ਤੇ ਸਬਸਕ੍ਰਾਈਬ ਜੇ ਕਰੀ।
ਹਾਏ ਓਏ ਤਾਂ ਗਾਣਾ ਆਉਂਦਾ।
ਆਹ ਕਿਹੜਾ ਭੱਜ ਆਉਂਦਾ ਓਏ? ਓ ਉਹ ਤਾਇਆ ਖੜੀ ਖੜੀ, ਓ ਖੜੀ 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 ਖੜੀ, ਕੀ ਹੋ ਗਿਆ ਤੇ?
ਹਾਏ ਓਏ,
ਕੀ ਹੋ ਗਿਆ ਤੇ?
ਕੁਛ ਨਹੀਂ, ਉਹਦਾ ਭਰਤੀ ਦੀ ਤਿਆਰੀ ਕਰਦਾ ਸੀ।
ਆਹ ਉਮਰ ਚ ਕਿਹੜੀ ਭਾਤੀ ਤਾ?
ਹੈਂ, ਉਹ ਤਾਂ ਕਹਿੰਦੇ ਭਰਤੀ ਵਾਲਿਆਂ ਨੂੰ ਸਾਕ ਆਉਂਦਾ, ਮੈਂ ਕਿਹਾ ਚੱਲ ਰੇਸ ਲਾ ਕੇ ਦੇਖ ਲਾ।
ਆਹ ਉਮਰ ਚ? ਨਾ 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 ਤਾਇਆ, ਗੱਲ ਤਾਂ ਕੁਛ ਹੋਰ ਹੈਗੀ, ਦੱਸ ਦੇ ਤਾਇਆ।
ਭੈਣ ਹੈਂ, ਉਹਦਾ ਕੁਛ ਨਹੀਂ,
ਮੈਂ ਨਹੀਂ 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 ਤਾਇਆ, ਮੈਂ ਨਹੀਂ ਦੱਸਦਾ, ਗਾਂ ਕਿਸੇ ਨੂੰ ਦੱਸ ਦੇ ਕੀ ਹੋ ਗਿਆ।
ਸਾਰਾ ਕੁਝ ਤੈਨੂੰ ਭੇਦ ਅੱਜ ਹੀ ਦੇ ਤੇਰੇ
ਉਹ ਨਹੀਂ ਨਹੀਂ ਤਾਇਆ, ਲੈ ਫਿਰ ਮੈਨੂੰ ਭਤੀਜਾ ਨਹੀਂ ਮੰਨਦਾ ਹੈਗਾ।
ਪਤਾ ਹੀ ਐ ਤਾਂ ਮੈਂ ਤੇਰੀ ਬੀਬੀ ਨੂੰ ਘਰ ਵਾਲੀ ਵੀ ਮੰਨਦਾ, ਉਹ ਤਾਂ ਮੰਨਦੀ ਨਹੀਂ ਮੈਨੂੰ ਕੁਛ। ਹੈ ਮੰਨੇ ਮਨਾਉਣ ਨਾਲ ਕੀ ਹੁੰਦਾ?
ਉਹ ਯਾਰ ਤਾਇਆ, ਤੂੰ ਗੱਲ ਮੇਰੀ ਬੀਬੀ ਦੇ ਗੱਲ ਲੈ ਜਾਣਾ, ਮੇਰੀ ਬੀਬੀ ਦੇ ਕੋਲ ਲੈਣਾ ਹਰ ਗੱਲ। ਚੱਲ ਦੱਸ ਦੇ ਕੀ ਹੋ ਗਿਆ।
ਉਹ ਗੱਲ ਆ, ਇੱਕ ਬੰਦੇ ਦੇ ਮੰਨੇ ਨਾਲ ਕੁਛ ਨਹੀਂ ਹੁੰਦਾ, ਜੇ ਦੋਹੇ ਮੰਨਣ ਫੇਰ ਕੁਛ ਬਣੇ।
ਉਹ ਚੱਲ ਉਹ ਗੱਲ ਸਾਡਾ ਕੀ ਹੋਇਆ ਤਾਇਆ, ਸੱਚ ਦੱਸ ਕੀ ਹੋ ਗਿਆ,
ਹੈ ਉਹਦਾ ਕੁਛ ਨਹੀਂ ਯਾਰ, ਉਹ ਨਹੀਂ ਲੀਲਾ ਨਹੀਂ, ਲੀਲੇ ਨੇ ਮੇਰੇ ਸਾਲੇ ਦੇ ਨੇ ਕਿਸੇ ਤੀਵੀਂ ਨੂੰ ਚੁਕਾਤਾ ਸੌਦਾ।
ਦੱਸ ਤਾਂ ਦੇ। ਹਾਂ ਕਿਹੜੀ ਤੀਵੀਂ ਨੂੰ ਕਰਦਾ?
ਤੈਨੂੰ ਸਾਰੇ ਭੇਦ ਅੱਜ ਹੀ ਦੇ ਦਈਏ।
ਉਹ ਚੱਲ ਉਹ ਦੱਸ ਦੇ, ਚੱਲ ਚੁਕਾ ਤਾ।
ਉਹਦਾ ਕਿਸੇ ਤੀਵੀਂ ਨੂੰ ਸੌਦਾ ਚੁਕਾਤਾ, ਉਹਨਾਂ ਦੇ ਘਰੇ ਲਾਲਾ ਵੱਜਿਆ, ਉਹਨੇ ਭਾਵੇਂ ਦਿਖਾ ਉਹਨੇ ਮੇਰੇ ਤੇ ਦੋਸ਼ ਛੱਡਤਾ ਵੀ ਜੇ ਮੈਂ ਮੇਰੇ ਸਾਲਿਓ ਮੇਰੇ ਤੀਵੀਂ ਅੰਨ ਨਹੀਂ ਕੰਨ ਨਹੀਂ ਹੈ, ਫਿਰ ਮੇਰੇ ਤੇ ਇਲਜ਼ਾਮ ਲਾਉਂਗੇ।
ਹਾਂ ਅੱਛਾ ਅੱਛਾ ਹਾਂ,
ਮੈਂ ਤਾਂ ਫਿਰ ਉਹ ਤਿੱਤਰ ਲਾ ਗਿਆ, ਮਹਾ ਕਹਿੰਦਾ ਉੱਡ ਜਾ ਬੋਚ ਕੇ ਦੇ ਨੇ।
ਤੈਨੂੰ ਮੈਂ ਕਈ ਵਾਰੀ ਕਿਹਾ ਹੈਗਾ ਵੀ ਤੂੰ ਉਹਨਾਂ ਦੇ ਮੁੰਡੇ ਨਾਲ ਤੇ ਉਹਨਾਂ ਦੇ ਬ- ਬੁੜੇ ਨਾਲ ਨਾ ਰਲਿਆ ਕਰ।
ਉਹ ਚੱਲ ਤੂੰ ਤੂੰ ਤਾਂ ਰਲਾਉਂਦਾ ਨਹੀਂ ਨਾ, ਤੇਰੀ ਬੀਬੀ ਰਲਾਉਂਦੀ ਆ। ਦੁੱਖ ਬਹੁਤ ਨੇ ਮੈਨੂੰ।
ਚੱਲ ਤਾਇਆ ਕਿਉਂ ਯਾਰ ਇਹ
ਤੇਰੀ ਬੀਬੀ ਕਿੱਥੇ ਆਊ? ਹੈ
ਤੈਂ ਮੇਰੀ ਬੀਬੀ ਤੇ ਕੀ ਲੈਣਾ ਤਾਇਆ ਯਾਰ?
ਇਹ ਤਾਂ ਬਹੁਤ ਕੋ ਲੈਣ ਦੇਣਾ, ਸਾਡਾ ਤਾਂ ਜਨਮਾਂ ਜਨਮਾਨ ਦਾ ਹੈ।
ਉਹ ਤੂੰ ਬਸ ਕਰ ਉਹ ਤਾਇਆ, ਤੂੰ ਮਾਇਆ ਨਾ ਬੋਲਿਆ ਕਰ।
ਹੈ ਓਏ ਚੱਲ ਤੂੰ ਚੱਲ, ਮੈਂ ਮੈਂ ਚੱਲਿਆ ਘਰ ਨੂੰ।
ਉਹ ਤੂੰ
ਚੰਗਾ,
ਓਏ ਉਹ ਉਹ ਗੱਲ ਤਾਂ ਸੁਣ ਲੈ ਤਾਇਆ,
ਉਹ ਜੁੱਤੀ ਜੁੱਤੀ ਚੱਕ ਕੇ ਲੈ ਜੀ ਕਰੇ।
ਕੋਈ ਨਾ ਲੈ ਜੂ ਇਹ ਪੱਕਾ ਕੋਈ ਨਾ ਕੋਈ ਵੱਡਾ ਕਾਂਡ ਕਰਨਾ ਇਹਨੇ। ਗੱਲ ਤਾਂ ਕੁਛ ਹੋਰ ਆ, ਦੱਸਦਾ ਨਹੀਂ। ਮੈਂ ਨਹੀਂ ਚਾਹ ਤੇਰੀ ਜੁੱਤੀ ਜਾਂਦੀ, ਮਨ ਮਨ ਤਾਂ ਮੁਸਕ ਮਾਰਦੀ ਐ ਚੋਂ, ਕਹਿੰਦਾ ਜੁੱਤੀ ਚੱਕ ਲੈ, ਕਦੇ ਮੇਰੀ ਬੀਬੀ ਨੂੰ ਪੁੱਠਾ ਬੋਲੂਗਾ। ਮੈਂ ਨਹੀਂ ਚਾਹਦਾ।